ਆਹ ਸੜਕ ਦਾ ਕੀ ਹਾਲ ਆ? ਇਹ ਸੜਕ ਦੇ ਜਾਣੀ ਕਿ ਉੱਤੇ ਫੁੱਲ ਜਾਣੀ ਕਿ ਟੈਕਸ ਲੈ ਰਹੀ ਹੈ ਕੰਪਨੀ, ਜਾਣੀ ਕਿ ਪਰਚੀ ਫੁੱਲ ਕੱਟ ਰਹੀ ਹੈ। ਕਿੰਨੇ ਪ੍ਰਬੰਧਾਂ ਦੀ ਅਸੀਂ ਅੱਜ ਖੋਲੀ ਪੋਲ। ਆਹ ਵੇਖੋ, ਸਾਰੀ ਸੜਕ ਟੁੱਟੀ ਹੋਈ ਹੈ।
ਇਹਦਾ ਘਾਹ ਵੇਖ ਲਓ ਕਿੰਨੇ ਸਾਲਾਂ ਦਾ ਥੱਲੇ ਗਲਿਆ ਪਿਆ, ਉੱਗਿਆ ਪਿਆ। ਇਹ ਆ ਇਹਨਾਂ ਦੀ ਸਹਾਇਤਾ।
ਆਹ ਵੇਖੋ, ਅੰਦਰ ਮਿੱਟੀ ਨਾਲ ਭਰਿਆ ਹੋਇਆ, ਕੰਪਨੀ ਪਰਚੀ ਫੁੱਲ ਕੱਟ ਰਹੀ ਹੈ।
ਸਿਰਫ ਪਤਾ ਨਹੀਂ ਜਿੱਥੇ ਜਿੱਥੇ ਤਾਂ ਅਨਲੀਗਲ ਲੱਗੇ ਆ, ਉਹ ਤਾਂ ਸਰਕਾਰ ਬੰਦ ਨਹੀਂ ਕਰਦੀ, ਤੇ ਪਤਾ ਨਹੀਂ ਇਹ ਮੋਬਾਈਲ ਤੇ ਜ਼ਰੂਰ ਸਾਨੂੰ ਰੋਜ਼ ਦੀ ਵਿਖਾਉਣ ਦੇ ਵੀ ਉਹ ਟੋਲ ਪਲਾਜ਼ਾ ਬੰਦ ਆ ਵੀ ਬੰਦ, ਪਰ ਜਦੋਂ ਅਸੀਂ ਰੋਡਾਂ ਤੇ ਚੜ੍ਹਦੇ ਅਸੀਂ ਤਾਂ ਟੈਕਸ ਦੇ ਕੇ ਚੜ੍ਹਦੇ ਹਾਂ।
ਜਿਹੜੇ ਪੈਸੇ ਪੂਰੇ ਵਸੂਲ ਰਹੀ ਹੈ ਕੰਪਨੀ। ਜਿਹੜੇ ਆ ਤੂੜੀ ਵਾਲੇ ਜਿਹੜੇ ਆਹ ਆ ਰਹੇ ਆ ਟਰਾਲੇ ਬੜੇ ਬੜੇ ਜਿਹਨੇ ਭੁੰਗ ਵਾਲੇ, ਇਹ ਜਾਣੀ ਕਿ ਰੌਂਡ ਤੇ ਟੱਪ ਰਿਹਾ। ਜਿਹੜੀ ਦੂਜੀ ਸਾਈਡ ਆ ਕੰਪਨੀ ਵੱਲੋਂ ਉਧਰ ਵਧੀਆ ਪ੍ਰਬੰਧ ਨਹੀਂ, ਥਾਂ ਭੀੜਾ।
ਇਹ ਸਿਰਫ ਜਿਹੜਾ ਹੈ ਨਾ, ਇਹ ਟੋਲ ਪਲਾਜ਼ੇ ਵਾਲੇ ਅਫਸਰ, ਇਹ ਸਭ ਜਿਹੜੇ ਨੇ ਪੈਸਿਆਂ ਦੇ ਦੌੜ 'ਚ ਲੱਗੇ ਨੇ। ਇਹਨਾਂ ਨੂੰ ਕੋਈ ਮਰੇ ਕੋਈ ਜੀਵੇ ਕੋਈ ਗੱਲ ਨਹੀਂ।
ਆਹ ਇੱਕ ਹਾਦਸਾ ਨਹੀਂ ਹੋ ਸਕਦਾ? ਇਹ ਇੱਕ ਕੰਡਾ, ਇਹਦਾ ਜ਼ਿੰਮੇਵਾਰ ਕੌਣ ਹੈ? ਭੁਲੇਖੇ ਨਾਲ ਕੋਈ ਗੱਡੀ ਵੀ ਆ ਸਕਦੀ ਹੈ ਇੱਧਰ ਦੀ। ਆ ਨਾਲਾ ਬਣਿਆ ਹੋਇਆ, ਇਹ ਰੋਡ ਦੇ ਉੱਪਰ ਨਾਲਾ, ਜੇਕਰ ਇਹਦੇ ਗੱਡੀ ਵਿੱਚ ਫਿਸਲ ਜਾਂਦੀ ਹੈ, ਗੱਡੀ ਉੱਤਰ ਜਾਂਦੀ ਹੈ, ਇਹਦਾ ਜ਼ਿੰਮੇਵਾਰ ਕੌਣ ਹੋਊਗਾ?
ਮੈਨੂੰ ਲੱਗਦਾ ਵੀ ਇਹ ਹੈਲਟਰੇ ਤੋਂ ਵਹੀਕਲ ਕੋਈ ਡਿੱਗਿਆ ਢੱਠਿਆ ਵਹੀਕਲ ਕੱਢਣ ਦਾ ਕੰਮ ਹੀ ਨਹੀਂ ਲਿਆ। ਆਹ ਦੇਖੋ, ਉੱਪਰ ਰਜਾਈਆਂ ਪਈਆਂ, ਇਹਦੇ ਤੇ ਸੌਣ ਦਾ ਕੰਮ ਜਾਂ ਕੋਈ ਹੋ ਸਕਦਾ ਮੈਂ ਨਾ ਵੀ ਕੁਝ ਵੀ ਹੁੰਦਾ ਹੋਵੇ ਇੱਥੇ ਰਾਤ ਬਰਾਤੇ ਸੁੰਨੇ ਟੋਲ ਪਲਾਜ਼ਾ ਤੇ।
ਇਹ ਵੇਖੋ, ਆਪਣੇ ਸਾਰੇ ਬਿਆਨਾਂ ਤੋਂ ਕੰਪਨੀ ਦੇ ਮੈਨੇਜਰ ਭੱਜ ਰਹੇ ਨੇ। ਅੱਜ ਅਸੀਂ ਕੋਟਕਪੂਰਾ ਤੋਂ ਮੁਕਤਸਰ ਜਾਣ ਵਾਲੀ ਸੜਕ ਦੇ ਉੱਤੇ ਖੜੇ ਆ। ਟੋਲ ਪਲਾਜ਼ਾ ਲੱਗਿਆ ਹੋਇਆ। ਟੋਲ ਪਲਾਜ਼ਾ ਦੇ ਕੰਪਨੀ ਵੱਲੋਂ ਕਿਹੋ ਜਿਹੇ ਵਧੀਆ ਪ੍ਰਬੰਧ ਕੀਤੇ ਗਏ ਨੇ, ਉਹ ਵੀ ਸਾਰੀ ਦਿਖਾਵਾਂਗੇ। ਇੱਧਰ ਸੜਕ ਵੇਖੋ ਪਹਿਲਾਂ, ਆਹ ਸੜਕ ਦਾ ਕੀ ਹਾਲ ਆ। ਇਹ ਸੜਕ ਦੇ ਜਾਣੀ ਕਿ ਉੱਤੇ ਫੁੱਲ ਜਾਣੀ ਕਿ ਟੈਕਸ ਲੈ ਰਹੀ ਹੈ ਕੰਪਨੀ, ਜਾਣੀ ਕਿ ਪਰਚੀ ਫੁੱਲ ਕੱਟ ਰਹੀ ਹੈ। ਤੇ ਪ੍ਰਬੰਧ ਇਹਨਾਂ ਵੱਲੋਂ ਵੇਖੋ ਕਿੰਨੇ ਆ। ਪ੍ਰਬੰਧਾਂ ਦੀ ਅਸੀਂ ਅੱਜ ਖੋਲੀ ਪੋਲ। ਆਹ ਵੇਖੋ, ਸਾਰੀ ਸੜਕ ਟੁੱਟੀ ਹੋਈ ਹੈ। ਅੱਜ ਸਾਡੇ ਨਾਲ ਕਿਸਾਨ ਜਥੇਬੰਦੀ ਦੇ ਆਗੂ ਨੇ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ, ਉਹ ਵੀ ਸਾਡੇ ਨਾਲ ਨੇ। ਇੱਥੇ ਮੈਨੇਜਰ ਸਾਹਿਬ ਵੀ ਆਏ ਨੇ, ਉਹਨਾਂ ਤੋਂ ਜਾਣਕਾਰੀ ਲਵਾਂਗੇ। ਪ੍ਰਧਾਨ ਜੀ, ਇੱਕ ਜਿਹੜਾ ਹਲਟਰਾ ਇਹਨਾਂ ਨੇ ਖਿਲਾਰਿਆ ਕੰਪਨੀ ਨੇ ਆਪਦਾ ਲਿਆ ਕੇ, ਜਾਣੀ ਕਿ ਹਲਟਰਾ ਇਹ ਇੱਕ ਵਿਖਾਵੇ ਖਾਤਰ ਖਿਲਾਰਿਆ ਜਾਂ ਲੋਕਾਂ ਦੀ ਸਹੂਲਤ ਖਾਤਰ ਖਿਲਾਰਿਆ? ਅੱਜ ਹਲਟਰਾ ਵਿਖਾਵਾਂਗੇ, ਇਹਨਾਂ ਨੇ ਇੱਕ ਜੁਗਾੜ ਬਣਾਇਆ ਕਿ ਜਿਹੜਾ ਕਿਸੇ ਦਾ ਕੋਈ ਵਹੀਕਲ ਮੁੱਦਾ ਵੱਜ ਜਾਂਦਾ ਜਾਂ ਕੋਈ ਨੁਕਸਾਨਾ ਜਾਂਦਾ, ਉਸ ਨੂੰ ਖੜਾ ਕਰਨ ਦੀ ਖਾਤਰ ਕੰਪਨੀ ਸਾਰੇ ਤਰ੍ਹਾਂ ਦੀ ਸਹੂਲਤ ਹੁੰਦੀ ਹੈ। ਜਿਵੇਂ ਆਪਾਂ ਗੱਲ ਕਰੀਏ, ਇੱਥੇ ਇੱਕ ਐਂਬੂਲੈਂਸ ਵੀ ਚਾਹੀਦੀ ਹੈ, ਐਂਬੂਲੈਂਸ ਵੀ ਹੈ ਨਹੀਂਗੀ। ਹਲਟਰਾ ਜਾਣੀ ਕਿ ਖੜਾ ਹੋਇਆ ਕੰਪਨੀ ਦਾ ਖਿਲਾਰਿਆ ਹੋਇਆ, ਇੱਕ ਮੂਰਤੀ ਆ, ਇੱਕ ਨਾਂ ਦਾ ਨਮੂਨਾ ਖਿਲਾਰਿਆ ਹੋਇਆ। ਇਹ ਦਿਖਾਈ ਗਏ, ਨਾ ਤਾਂ ਇਹਦੇ ਕੋਈ ਟਾਇਰ ਚੱਜ, ਨਾ ਇਹ ਕੋਈ ਚੱਲਦਾ ਪਿਆ। ਇਹ ਤਾਂ ਇੱਕ ਵਿਖਾਵਾ ਕਰਤਾ ਕੰਪਨੀ ਨੇ ਕਿ ਜਿਹੜਾ ਸਾਡਾ ਹੈਲਟਰਾ ਇਹ ਖੜਾ ਹੋਇਆ। ਇਹ ਪ੍ਰਧਾਨ ਜੀ, ਇਹ ਤੁਸੀਂ ਤਾਂ ਇੱਥੇ ਬਹੁਤ ਚਿਰ ਦੇ ਰਹਿੰਦੇ ਹੋ, ਇਹ ਇਹ ਇਦਾਂ ਹੀ ਖੜਾ ਜਾਂ ਚੱਲਦਾ ਚੁਲਦਾ?
ਇਹ ਅੰਦੋਲਨ ਤੋਂ ਪਹਿਲਾਂ ਐਵੇਂ ਹੀ ਖੜਾ ਹੈ ਮੁੰਡਿਆ ਤਾਂ ਜਦੋਂ ਅੰਦੋਲਨ ਤੇ ਗਏ ਨਾ, ਇੱਥੇ ਲੱਗਾ ਸੀ ਆਪਣਾ।
ਧਰਨਾ, ਇਹ ਮੁੰਡਿਆਂ ਨੇ ਧੱਕ ਕੇ ਇੱਥੇ ਕੀਤਾ ਤੇ ਉਵੇਂ ਹੀ ਖੜਾ ਰਿਹਾ। ਘਾਹ ਵੇਖ ਲਓ ਕਿੰਨੇ ਸਾਲਾਂ ਦਾ ਥੱਲੇ ਗਲਿਆ ਪਿਆ, ਉੱਗਿਆ ਪਿਆ, ਇਹ ਉਵੇਂ ਦਾ ਉਵੇਂ ਹੀ ਖੜਾ। ਇਹ ਆ ਇਹਨਾਂ ਦੀ ਸਹਾਇਤਾ। ਜੇ ਕਿਤੇ ਥੋੜਾ ਜਿਹਾ ਚੱਲਦਾ ਹੁੰਦਾ ਤੇ ਹੋ ਸਕਦਾ ਵੀ ਜਾਨੀ ਇਹਨਾਂ ਨੁਕਸਾਨ ਨਾ ਹੁੰਦਾ ਤੇ ਬੱਸ ਪਾਣੀ 'ਚ ਡੁੱਬਣੋਂ ਬਚ ਜਾਂਦੀ ਤੇ ਉਹ ਜਿਹੜੀਆਂ ਡੁੱਬੀਆਂ ਸਵਾਰੀਆਂ ਡੁੱਬ ਕੇ ਨਹੀਂ ਸੀ ਮਰਦੀਆਂ ਜੇ ਇਹ ਚੱਲਦਾ ਹੁੰਦਾ ਤਾਂ। ਤੇ ਇਹਦੀ ਹਾਲਾਤ ਵੇਖ ਲਓ ਚਫੇਰੇ।
ਇੱਧਰ ਅੰਦਰ ਦੇ ਅੰਦਰ ਦੇ ਹਾਲਾਤ ਵਿਖਾਉਂਦੇ ਆ। ਅੰਦਰ ਵੇਖੋ, ਆ ਕਰਿਓ ਖਿੱਚੋ ਬਾਪੂ ਜੀ ਪਰੇ ਮਾੜਾ ਤੁਸੀਂ। ਆ ਵੇਖੋ, ਅੰਦਰ ਮਿੱਟੀ ਨਾਲ ਭਰਿਆ ਹੋਇਆ। ਕੰਪਨੀ ਪਰਚੀ ਫੁੱਲ ਕੱਟ ਰਹੀ ਹੈ, ਕਿਸੇ ਨਾਲ ਉਧਾਰ ਨਹੀਂ ਕਰਦੀ, ਕਿਸੇ ਨਾਲ ਘੱਟ ਨਹੀਂ ਕਰਦੀ। ਅੰਦਰ ਦੇ ਹਾਲਾਤ ਵੇਖੋ, ਇਹ ਕਿਸੇ ਨੇ ਨਹੀਂ ਪੁੱਛਿਆ। ਜਿਹੜੇ ਪਹਿਲੀ ਗੱਲ ਤਾਂ ਮੈਂ ਅੱਗੇ ਵੀ ਗੱਲ ਕਰਕੇ ਨਾ ਪ੍ਰਧਾਨ ਜੀ, ਜਿਹੜੇ ਅਫਸਰਸ਼ਾਹੀ ਹੈ, ਅਫਸਰਸ਼ਾਹੀ ਟੱਪਦੀ ਆ, ਉਹਨਾਂ ਦੀ ਜਿਹੜੀ ਅੱਖਾਂ ਤੇ ਪੱਟੀ ਬੰਨੀ ਹੋਈ ਹੈ। ਇਸ ਰੋਡ ਦੇ ਉੱਤੋਂ ਦੀ ਜਾਣੀ ਕਿ ਬੜੇ ਬੜੇ ਮੰਤਰੀ ਟੱਪਦੇ ਆ, ਐਮਐਲਏ ਟੱਪਦੇ ਆ, ਮੁੱਖ ਮੰਤਰੀ ਵੀ ਟੱਪਦੇ ਆ, ਜਾਣੀ ਕਿ ਉਹਨਾਂ ਦਾ ਅੱਜ ਤੱਕ ਇਸ ਪੁਲ ਵੱਲ ਧਿਆਨ ਹੀ ਨਹੀਂ ਆਇਆ ਵੀ ਇਹ ਭੀੜਾ ਜਾਂ ਇਹ ਬਣਿਆ ਨਹੀਂ, ਕਿਸੇ ਨੇ ਕਾਰਵਾਈ ਨਹੀਂ ਕਰੀ। ਇੱਕ ਅਸੀਂ ਵੇਖਿਆ ਉੱਥੇ ਜਾਣੀ ਕਿ ਲੋਹਾ ਜ਼ਰੂਰ ਦਿਖਾ ਛੱਡਿਆ ਵੀ ਲੋਹਾ ਪਿਆ।
ਇਹੀ ਤਾਂ ਇਸੇ ਗੱਲ ਦੀ ਤਾਂ ਅਸੀਂ ਇਹੀ ਤੁਹਾਨੂੰ ਅੱਗੇ ਵੀ ਕਿਹਾ ਸੀ ਵੀ ਜਿਹੜੀ ਇਹ ਤੋਂ ਪਹਿਲਾਂ ਅਕਾਲੀ ਦਲ ਦੀਆਂ ਸਰਕਾਰਾਂ ਆ ਗਈਆਂ, ਉਹ ਤੋਂ ਬਾਅਦ ਕਾਂਗਰਸ ਦੀਆਂ ਆ ਗਈਆਂ, ਹੁਣ ਚਲੋ ਆ ਆਪਾਂ ਸਾਰਿਆਂ ਨੇ ਰਲ ਮਿਲ ਕੇ ਸਾਰਿਆਂ ਸਹਿਯੋਗ ਕਰਕੇ ਆ ਝਾੜੂ ਬਣਾ ਬੈਠੇ ਆ, ਜਿਹੜਾ ਲੋਕਾਂ ਨਾਲ ਸਪਸ਼ਟ ਹੀ ਧੋਖਾ ਹੋਇਆ ਵੀ ਹੁਣ ਹੁਣ ਤੁਸੀਂ ਵੇਖੋ, ਚਲੋ ਇਹ ਅਸੀਂ ਸਾਨੂੰ ਚਲੋ ਉਸ ਦੋਵੇਂ ਸਰਕਾਰਾਂ ਮਾੜੀਆਂ ਸੀ, ਅਸੀਂ ਆਨੇ ਵੀ ਉਹ ਬਹੁਤ ਮਾੜੀਆਂ ਨੇ, ਤਾਂ ਹੀ ਲੋਕਾਂ ਨੇ ਉਹਨਾਂ ਨੂੰ ਵੋਟਾਂ ਨਹੀਂ ਪਾਈਆਂ, ਉਹਨਾਂ ਨੂੰ ਉਹਨਾਂ ਨੇ ਲੋਕਾਂ ਨੂੰ ਨਕਾਰਤਾ ਵੀ ਨਹੀਂ ਇਹਨਾਂ ਨੂੰ ਪਾਉਣੀਆਂ। ਅਸੀਂ ਜਿੱਤੇ ਉਮੀਦ ਲਾਈ ਸੀ ਉਹਨੇ ਸਾਡਾ ਦੋ ਸਾਲਾਂ 'ਚ ਕੀ ਫਾਇਦਾ ਕੀਤਾ ਜੀ? ਅਕਸਰ ਤਾਂ ਅਸੀਂ ਇਸ ਉਮੀਦ ਨਹੀਂ ਬਣਾਇਆ ਸੀ ਵੀ ਜਿਹੜਾ ਇਹ ਜਿਹੜੀ ਠੱਗੀ ਹੋ ਰਹੀ ਹੈ ਲੋਕਾਂ ਨਾਲ, ਜਾਂ ਕੋਈ ਧੋਖੇਧੜੀ ਹੋ ਰਹੀ ਹੈ, ਜਾਂ ਟੋਲ ਪਲਾਜ਼ਿਆਂ ਦੇ ਵਿੱਚ ਕੋਈ ਧੋਖਾ ਕਰ ਰਿਹਾ, ਜਾਂ ਕੋਈ ਪੁਲ ਨਹੀਂ ਬਣੇ, ਉਹ ਜਿਹੜੀ ਨਵੀਂ ਸਰਕਾਰ ਤੋਂ ਇਹ ਉਮੀਦ ਸੀ ਵੀ ਇਹ ਪੁਲਾਂ ਵੱਲ ਧਿਆਨ ਕਰਨਗੇ, ਇਹ ਟੋਲ ਪਲਾਜ਼ਿਆਂ ਵੱਲ ਧਿਆਨ ਕਰਨਗੇ, ਲੋਕਾਂ ਦੀ ਜੇਬ ਤੇ ਜਿਹੜੇ ਡਾਕੇ ਪੈਂਦੇ ਸੀ ਟੋਲ ਪਲਾਜ਼ਿਆਂ ਨੂੰ ਉਹ ਬੰਦ ਕਰਨਗੇ। ਸਿਰਫ ਪਤਾ ਨਹੀਂ ਜਿੱਥੇ ਜਿੱਥੇ ਤਾਂ ਅਨਲੀਗਲ ਲੱਗੇ ਆ ਉਹ ਤਾਂ ਸਰਕਾਰ ਬੰਦ ਨਹੀਂ ਕਰਦੀ, ਤੇ ਪਤਾ ਨਹੀਂ ਇਹ ਮੋਬਾਈਲ ਤੇ ਜ਼ਰੂਰ ਸਾਨੂੰ ਰੋਜ਼ ਦੀ ਵਿਖਾਉਂਦੇ ਵੀ ਉਹ ਵੀ ਟੋਲ ਪਲਾਜ਼ਾ ਬੰਦ ਆ ਵੀ ਬੰਦ, ਪਰ ਜਦੋਂ ਅਸੀਂ ਰੋਡਾਂ ਤੇ ਚੜ੍ਹਦੇ ਅਸੀਂ ਤਾਂ ਟੈਕਸ ਦੇ ਕੇ ਚੜ੍ਹਦੇ ਹਾਂ।
ਉਹੀ ਤਾਂ ਗੱਲ ਆ ਵਿੱਚ ਆ ਜਿਹੜੇ ਮਾਨ ਸਾਹਿਬ ਤਾਂ ਕਿਦਾਂ ਦੇ ਕਹਿ ਰਹੇ ਅਸੀਂ ਪੰਜਾਬ ਦੇ ਵਿੱਚ ਜਿਹੜੇ ਕਨੇ ਸੱਤ ਤੋਂ ਅੱਠ ਕਣੀ ਨੌ ਪਲਾਜ਼ੇ ਆ ਜਿਹੜੇ ਉਹ ਬੰਦ ਕਰਤੇ ਅਸੀਂ।
ਹਾਂਜੀ ਹਾਂਜੀ, ਸਰਕਾਰ ਤਾਂ ਲਗਾਤਾਰ ਕਹਿ ਰਹੀ ਹੈ ਵੀ ਅਸੀਂ ਬੰਦ ਕੀਤੇ ਆ, ਪਰ ਸਾਨੂੰ ਨਹੀਂ ਜੀ ਬੰਦ ਵਾਲਾ ਕੋਈ ਸਿਸਟਮ ਦਿਸਿਆ। ਅਸੀਂ ਤਾਂ ਹੁਣ ਇੱਥੋਂ ਤੁਸੀਂ ਅੰਮ੍ਰਿਤਸਰ ਤੱਕ ਹੀ ਚੱਲੋ ਜੀ, ਇੱਕ ਆ ਕੋਟਕਪੂਰਾ ਆ ਗਿਆ ਜੀ, ਇੱਕ ਫਰੀਦਕੋਟ ਕੋਲ ਲੱਗਾ ਜੀ, ਇੱਕ ਅੰਮ੍ਰਿਤਸਰ ਤੋਂ ਪਹਿਲਾਂ ਆਉਂਦਾ ਉਹ ਤਰਨਤਾਰਨ ਦੇ ਨਜ਼ਦੀਕ ਆਉਂਦਾ, ਉਹ ਤਿੰਨ ਚਾਰ ਟੋਲ ਪਲਾਜ਼ੇ ਤੋਂ ਉਸੇ ਤਰ੍ਹਾਂ ਚੱਲੀ ਜਾਂਦੇ ਜੀ ਤੇ ਉਸੇ ਤਰ੍ਹਾਂ ਲੁੱਟੀ ਜਾਂਦੇ ਜੀ। ਫਿਰ ਇਹਨਾਂ ਦੀ ਕੋਈ ਫਿਕਸ ਪਰਚੀ ਨਹੀਂ ਹੈਗੀ ਜੀ। ਜਿਹੜੇ ਹੁਣ ਮੰਨ ਕੇ ਚੱਲੋ ਜੀ ਆਮ ਜਨਤਾ, ਮੇਰੇ ਵਰਗਾ ਕੋਈ ਅਨਪੜ੍ਹ ਬੰਦਾ ਜਾਂ ਕੋਈ ਆਮ ਲੋਕ ਇੱਥੇ ਪੰਜਾਬ ਦੇ ਵਿੱਚ ਵੱਸਦੇ ਪਏ, ਸਾਰੇ ਡਿਜੀਟਲ ਇੰਡੀਆ ਨਹੀਂ ਬਣੇ, ਨਾ ਸਾਰੇ ਕੋਈ ਪੜ੍ਹ ਸਕੇ ਨੇ ਅਜੇ ਤੱਕ। ਉਹ ਲੋਕਾਂ ਦੀ ਇੰਨੀ ਲੁੱਟ ਕਰਦੇ ਕਿ ਉਹਨਾਂ ਨੂੰ ਕਹਿੰਦੇ ਵੀ ਆਹ ਫਾਸਟ ਕਾਰਡ ਲਾਓ, ਫਾਸਟ ਫਾਸਟ ਟੈਗ ਲਾਓ। ਫਾਸਟ ਟੈਗ ਨਾ ਇਹਨਾਂ ਨੇ ਕੀਤਾ ਹੋਇਆ, ਜੇ ਮੇਰੇ ਵਰਗਾ ਕੋਈ ਬੰਦਾ ਛਮਾਹੀ ਬਾਅਦ ਜਾਂ ਮਹੀਨੇ ਬਾਅਦ ਜਾਂ ਵੀਹ ਦਿਨੀ ਬਾਅਦ ਜਾਂਦਾ, ਉਹ ਘਰੇ ਵਹੀਕਲ ਹੁੰਦਾ ਕਿਸੇ ਤਰ੍ਹਾਂ ਦਾ ਵੀ, ਉਹ 'ਤੇ ਫਾਸਟ ਟੈਗ ਨਹੀਂ ਲਾ ਸਕਦਾ।
ਤੇ ਉਹਦੀ ਢਾਈ ਢਾਈ ਸੌ ਰੁਪਏ ਪਰਚੀ ਕੱਟੀ ਜਾਂਦੀ ਨਜਾਇਜ਼। ਇਹ ਜਿਹੜੇ ਟੋਲ ਪਲਾਜ਼ਾ ਵਾਲੇ ਇੰਨਾ ਧੱਕਾ ਕਰਦੇ ਆ ਜੀ, ਢਾਈ ਢਾਈ ਸੌ ਰੁਪਏ ਪਰਚੀ ਕੱਟਦੇ ਜੀ ਜਿਹੜੇ ਬੰਦੇ ਦਾ ਗੱਡੀ ਤੇ ਫਾਸਟੈਗ ਨਹੀਂ ਲੱਗਾ। ਪਰ ਜਿਹੜੇ ਜ਼ਿਮੀਂਦਾਰ ਨੇ, ਜਿਹੜਾ ਆਮ ਲੋਕ, ਹੁਣ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਵੀ ਅਸੀਂ ਤਾਂ ਆਮ ਲੋਕਾਂ ਦੇ ਵਿੱਚੋਂ ਉੱਠ ਕੇ ਗਏ ਆ, ਆਮ ਲੋਕਾਂ ਦੇ ਵਿੱਚੋਂ ਆ, ਪਰ ਆਮ ਲੋਕਾਂ 'ਚ ਤਾਂ ਤੁਹਾਨੂੰ ਨਹੀਂ ਪਤਾ ਵੀ ਜਿਹੜਾ ਜ਼ਿਮੀਂਦਾਰ ਉਹ ਇੱਕ ਦੋ ਮਹੀਨੇ ਦੇ ਵਿੱਚ ਗੱਡੀ 'ਚ ਮਸਾਂ ਮਹੀਨੇ 'ਚ ਦੋ ਵਾਰੀ ਬਹਿੰਦਾ, ਉਹ ਕਿੱਥੋਂ ਫਾਸਟੈਗ ਲਾ ਲੇਗਾ?
ਇੱਕ ਫਾਸਟੈਗ ਦੀ ਗੱਲ ਹੋਰ ਵੀ ਆ, ਜਦੋਂ ਉਹ ਵਾਪਸੀ ਕਰਦਾ ਫਾਸਟੈਗ ਕਹਿੰਦੇ ਉਦੋਂ ਵੀ ਡਬਲ ਕੱਟ ਜਾਂਦਾ ਕਈ ਵਾਰ ਸੁਣਿਆ।
ਹਾਂਜੀ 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 ਆ ਹੁਣ ਮੋਬਾਈਲ ਤੇ ਇੱਕ ਦਿਨ ਵੇਖਿਆ ਸੀ, ਉਹ ਵਿਚਾਰੇ ਪਹਿਲਾਂ ਪਰਚੀ ਕਟਵਾ ਗਏ, ਇਹ ਢਾਈ ਸੌ ਰੁਪਏ ਦੀ ਪਰਚੀ ਕਟਾ ਕੇ, ਤੇ ਜਦੋਂ ਵਾਪਸੀ ਤੇ ਆਏ ਉਹਨਾਂ ਨੇ ਡਬਲ ਪਰਚੀ ਕਟਾਈ ਸੀ, ਆਉਣ ਜਾਣ ਦੀ ਪਰਚੀ ਕਟਾਈ ਸੀ, ਪਰ ਜਦੋਂ ਵਾਪਸੀ ਕਰਨ ਲੱਗੇ ਚੌਵੀ ਘੰਟੇ ਤੋਂ ਪਹਿਲਾਂ, ਉਹ ਘੰਟੇ ਉਹਨਾਂ ਦੇ ਬਾਈ ਤੇਈ ਹੋਏ ਸੀ, ਤੇ ਇੱਕ ਘੰਟਾ ਪਹਿਲਾਂ ਤੇ ਉਹਨਾਂ ਨੂੰ ਫੇਰ ਆਂਦੇ ਜੀ ਲਿਆਓ ਢਾਈ ਸੌ। ਇਹਨਾਂ ਦਾ ਇਹਨਾਂ ਨੇ ਨਿਰੀ ਲੁੱਟ ਮਚਾਈ ਹੋਈ ਜੀ, ਹਰ ਇੱਕ ਬੰਦਾ ਇਹਨਾਂ ਨਾਲ ਅੜ ਨਹੀਂ ਸਕਦਾ ਜੀ।
ਜਾਣੀ ਕਿ ਸਾਰਾ
ਇਹਨਾਂ ਨੇ ਉੱਥੇ ਗੁੰਡੇ ਬਿਠਾ ਲਏ ਜੀ ਟੋਲ ਪਲਾਜ਼ਾ ਤੇ, ਇਹਨਾਂ ਨੇ ਵੀਹ ਵੀਹ ਪੱਚੀ ਪੱਚੀ ਗੁੰਡੇ ਬਿਠਾ ਲਏ। ਜਿਹਦੇ ਨਾਲ ਕੋਈ ਪਰਿਵਾਰ ਹੁੰਦਾ, ਮੰਨ ਲਾ ਕੋਈ ਕਿਸੇ ਦੇ ਨਾਲ ਸਾਰਾ ਪਰਿਵਾਰ ਹੋਵੇ, ਉਹ ਇਹਨਾਂ ਨਾਲ ਹਰ ਇੱਕ ਬੰਦਾ ਬਹਿਸਦਾ ਵੀ ਨਹੀਂ ਜੀ। ਇਹ ਤਾਂ ਚਲੋ ਕੁਝ ਜਥੇਬੰਦੀਆਂ ਦੇ ਲੋਕਾਂ ਨੇ, ਜਦੋਂ ਦਾ ਇਹ ਸਾਡਾ ਦਿੱਲੀ ਅੰਦੋਲਨ ਹੋਇਆ, ਕੁਝ ਲੋਕਾਂ ਨੂੰ ਸੂਝੀ ਆਈ ਹੈ ਜੀ ਸਾਡਿਆਂ ਨੂੰ। ਚਲੋ ਕੁਝ ਇਹਨਾਂ ਨਾਲ ਲੋਕ ਬਹਿਸ ਕਿ ਤਕਰੀਬਨ ਲੋਕ ਲੁੱਟੇ ਹੀ ਜਾਂਦੇ ਜੀ, ਨੱਬੇ ਪਰਸੈਂਟ ਲੋਕ ਲੁੱਟੇ ਹੀ ਜਾਂਦੇ ਜੀ।
ਤੁਹਾਨੂੰ ਹੋਰ ਦਿਖਾਈਏ ਟੋਲ ਪਲਾਜ਼ਾ ਦੀ ਅਣਗਹਿਲੀ, ਜਿਹੜੇ ਪੈਸੇ ਪੂਰੇ ਵਸੂਲ ਰਹੀ ਹੈ ਕੰਪਨੀ। ਜਿਹੜੇ ਆ ਤੂੜੀ ਵਾਲੇ ਜਿਹੜੇ ਆਹ ਆ ਰਹੇ ਆ ਟਰਾਲੇ ਬੜੇ ਬੜੇ ਜਿਹਨੇ ਭੁੰਗ ਵਾਲੇ, ਇਹ ਜਾਣੀ ਕਿ ਰਾਉਂਡ ਤੇ ਟੱਪ ਰਿਹਾ। ਜਿਹੜੀ ਦੂਜੀ ਸਾਈਡ ਆ ਕੰਪਨੀ ਵੱਲੋਂ ਉਧਰ ਵਧੀਆ ਪ੍ਰਬੰਧ ਨਹੀਂ, ਥਾਂ ਭੀੜਾ, ਜਿਹੜਾ ਇਹ ਭੌਂਗਾ ਜਾਣੀ ਕਿ ਉਧਰ ਫਸ ਜਾਂਦਾ। ਇਹ ਉਲਟ ਸਾਈਡ ਚੱਲ ਰਹੇ, ਜਾਣਾ ਇਹਨਾਂ ਦੀ ਸਾਈਡ ਪਹਿਲੀ ਆ। ਇਹਨੂੰ ਪੁੱਛੋ ਬਾਈ, ਜਿਹੜਾ ਤੁਸੀਂ ਇੱਧਰ ਉਲਟ ਸਾਈਡ ਆਏ ਹੋ, ਪਹਿਲੀ ਸਾਈਡ ਆ, ਉਧਰ ਕਿਉਂ ਨਹੀਂ ਜਾਂਦੇ?
ਉਹ ਟੱਪਦਾ ਨਹੀਂ ਗਾ ਜੀ।
ਟੱਪਦਾ ਨਹੀਂਗਾ?
ਹਾਂਜੀ।
ਇਹਦੀ ਪਰਚੀ ਉੱਥੋਂ ਲਈ ਜਾਂਦੀ ਆ?
ਹਾਂਜੀ।
ਕਿੰਨੀ ਪਰਚੀ ਆ?
ਇਹਦੀ ਟ- ਕੱਟਦੇ ਆ ਅਠਾਹਠ ਰੁਪਏ।
ਅਠਾਹਠ ਰੁਪਏ।
ਹਾਂਜੀ।
ਜਾਣੀ ਕਿ ਅਠਾਹਠ ਰੁਪਏ ਪਰਚੀ ਤਾਂ ਉੱਥੋਂ ਲੈ ਲਈ, ਜਾਣੀ ਕਿ ਪ੍ਰਬੰਧ ਉਧਰ ਦੀ ਹੈ ਨਹੀਂ ਲੰਘਣ ਦਾ।
ਨਹੀਂ ਜੀ, ਇੱਧਰ ਹੀ ਟੱਪਦੇ ਆ ਜੀ, ਉੱਥੋਂ ਐ ਕਰ ਲੈਂਦੇ ਹੁੰਦੇ।
ਠੀਕ। ਜੇ ਕੱਲ ਨੂੰ, ਇੱਕ ਗੱਲ ਹੋਰ ਹੈ, ਜੇ ਕੱਲ ਨੂੰ ਇਧਰੋਂ ਕੋਈ ਗੱਡੀ ਆਉਂਦੀ ਹੈ, ਐਕਸੀਡੈਂਟ ਹੋ ਜਾਂਦਾ ਹੈ, ਉਹਦਾ ਜ਼ਿੰਮੇਵਾਰ ਤੁਸੀਂ ਹੋ ਜਾਂ ਟੋਲ ਪਲਾਜ਼ਾ?
ਹਾਂਜੀ। ਉਹ ਤਾਂ ਅਸੀਂ ਮੰਨਾਂਗੇ ਜੀ, ਜਦੋਂ ਸਾਡਾ ਗ- ਗੁਨਾਹ ਗਿਣਿਆ ਜਾਊਗਾ।
ਨਹੀਂ ਨਹੀਂ, ਇੱਕ ਟੋਲ ਪਲਾਜ਼ਾ ਕੰਪਨੀ ਨੂੰ ਕਿਹਾ ਨਹੀਂ ਕਿ ਸਾਡਾ ਤਾਂ ਇੱਧਰ ਰਸਤਾ ਨਹੀਂਗਾ, ਸਾਡਾ ਰਸਤਾ ਦੂਜੇ ਪਾਸੇ ਦੀ ਆ, ਤੁਸੀਂ ਸਾਥੋਂ ਪਰਚੀ ਲੈ ਰਹੇ ਹੋ, ਉਧਰ ਹੀ ਰਸਤਾ ਸਾਨੂੰ ਚਾਲੂ ਕਿਉਂ ਨਹੀਂ ਕਰਕੇ ਦਿੰਦੇ?
ਹਾਂ।
ਕਿਤੇ ਗੱਲ ਹੋਈ?
ਨਹੀਂ ਜੀ।
ਕਿਤੇ ਨਹੀਂ ਹੋਈ?
ਨਹੀਂ ਜੀ।
ਪ੍ਰਧਾਨ ਜੀ ਸਾਡੇ ਨਾਲ ਖੜੇ ਨੇ, ਪੂਰਾ ਪੁੱਛਾਂਗੇ। ਪ੍ਰਧਾਨ ਜੀ ਕਿੱਧਰ ਗਏ? ਇਹ ਵੇਖੋ, ਇਹ ਕਹਿੰਦੇ ਵੀ ਜਿਹੜੀ ਇਹ ਸਾਡੀ ਪਰਚੀ ਹੈ ਅਠਾਹਠ ਰੁਪਏ ਸਾਥੋਂ ਜਾਣੀ ਕਿ ਲੈ ਜਾਂਦੇ ਆ, ਤੇ ਸਾਨੂੰ ਰਾਹ ਇੱਧਰ ਦੀ ਜਾਣੀ ਕਿ ਦਿੱਤਾ ਨਹੀਂਗਾ, ਦੂਜੇ ਪਾਸੇ ਦੀ ਜਾਂਦੇ ਆ।
ਹਾਂਜੀ। ਹਾਂ
ਜੇ ਉਧਰੋਂ ਗੱਡੀ ਆਉਂਦੀ ਹੈ, ਟਰੈਕਟਰ ਦੇ ਵਿੱਚ ਵੱਜ ਜਾਂਦੀ ਹੈ, ਕੱਲ ਨੂੰ ਕਿਸੇ ਦਾ ਜਾਨੀ ਨੁਕਸਾਨ ਹੋ ਜਾਂਦਾ ਜਾਂ ਗੱਡੀ ਦਾ ਨੁਕਸਾਨ ਹੋ ਜਾਂਦਾ, ਉਹਦਾ ਫਿਰ ਜ਼ਿੰਮੇਵਾਰ ਕੌਣ ਆ? ਟੋਲ ਪਲਾਜ਼ਾ ਕੰਪਨੀ ਜ਼ਿੰਮੇਵਾਰ ਹੋਊਗਾ ਜਾਂ ਇੱਕ ਜਿਹੜਾ ਕਿਸਾਨ ਜਾ ਰਿਹਾ, ਗਰੀਬ ਬੰਦਾ ਜਾ ਰਿਹਾ, ਇਹ ਜ਼ਿੰਮੇਵਾਰ ਹੋਊਗਾ? ਕੰਪਨੀ ਦਾ ਪੱਲਾ ਝਾੜ ਜੂਗੀ।
ਹਾਂਜੀ, ਇਹਦਾ ਹੀ ਗੱਲ ਆ, ਇਹ ਸਿੱਕਾਸ਼ਾਹੀ ਚਲਾਈ ਏ ਜਿਵੇਂ ਮੁਗਲਾਂ ਨੇ ਚਲਾਈ ਸੀ। ਇਹ ਸਭ ਪੈਸੇ ਦੇ, ਜੇ ਤੇ ਜੋ ਤੁਸੀਂ ਗੱਲ ਕੀਤੀ ਅਫਸਰਾਂ ਦੀ, ਉਹਨਾਂ ਦੇ ਅੱਖਾਂ ਦੇ ਪੱਟੀਆਂ ਪੈਸੇ ਦੀਆਂ ਵੱਜੀਆਂ ਨੇ, ਦੂਜੇ ਸਭ ਪੈਸੇ ਦੇ ਲਾਲਚ ਨੇ। ਇਹ ਵਿਚਾਰੇ ਹੁਣ ਮਾਰੀ ਦੇ ਉਧਰ ਆਉਂਦੇ, ਸੜਕ ਤਾਂ ਲੰਘਦੀ ਨਹੀਂ, ਜੰਪ ਵੀ ਨੇ, ਮ- ਵੀ ਟਰਾਲਾ ਪਾਸ ਨਾ ਪੈ ਜੇ। ਇਹ ਸਿਰਫ ਜਿਹੜਾ ਹੈ ਨਾ, ਇਹ ਟੋਲ ਪਲਾਜ਼ੇ ਵਾਲੇ ਅਫਸਰ, ਇਹ ਸਭ ਜਿਹੜੇ ਨੇ ਪੈਸਿਆਂ ਦੇ ਦੌੜ 'ਚ ਲੱਗੇ ਨੇ। ਇਹਨਾਂ ਨੂੰ ਕੋਈ ਮਰੇ ਕੋਈ ਜੀਵੇ ਕੋਈ ਗੱਲ ਨਹੀਂ। ਹੁਣ ਇਹ ਵਿਚਾਰੇ ਭਰੀ ਲੈਣੇ ਖਰੇ, ਮਿਹਨਤ ਕਿੰਨੀ ਕੀਤੀ, ਆਊਟ ਸਾਈਡ ਜਾਂਦੇ, ਅੱਜ ਇਹਨਾਂ ਦਾ ਐਕਸੀਡੈਂਟ ਹੋ ਜਾ ਕਿ ਇਹਨਾਂ ਦਾ ਵੀ ਹੋ ਜੇ ਤੇ ਇਹਨਾਂ ਦਾ ਆਖਣਾ ਜੀ ਇਹਨਾਂ ਦਾ ਇੰਸ਼ੋਰੈਂਸ ਹੀ ਹੈ ਨਹੀਂ। ਇੰਸ਼ੋਰੈਂਸ ਦਿਹਾੜੀ ਬੰਦਾ ਕੀ ਕਰੇ? ਨਾਲੇ ਉਹ ਦਿੰਦੇ ਨੇ ਪੈਸੇ ਤੇ ਨਾਲੇ ਉਹ ਸ- ਉਲਟ ਸਾਈਡ ਜਾਂਦੇ ਨੇ। ਕਾਰਨ ਐਕਸੀਡੈਂਟਾਂ ਦਾ ਬ- ਅਸੀਂ ਇੱਥੇ ਕਰਕੇ ਬੈਠੇ ਆ ਵੀ ਅਸੀਂ ਇਹਨੂੰ ਇਹ ਇਹਦਾ ਸਿਆਪਾ ਹੀ ਨਿਬੇੜ ਦਈਏ, ਸੱਜਾ ਖੱਬਾ ਥਾਂ ਹੀ ਇਹਦਾ ਨਿਬੇੜ ਦਈਏ ਤੇ ਉਹ ਪੁਲ ਬਣ ਜੇ। ਇਹ ਇਸੇ ਕਰਕੇ ਨੇ ਅਣਗਹਿਲੀ ਕਰਕੇ ਅਸੀਂ ਬੈਠੇ ਹਾਂ। ਇਹਨਾਂ ਇਹੋ ਜਿਹੇ ਕੰਮ ਇਹਨਾਂ ਦੇ ਮਾੜੇ ਵੇਖ ਕੇ ਮੈਂ ਅੱਗੇ ਵੀ ਸਾਲ ਬੈਠਾ ਰਿਹਾ। ਹਾਲਾਤ ਇਹਨਾਂ ਦੇ ਇਹੋ ਹੀ ਨੇ ਕਿ ਇਹ ਅਫਸਰ ਨੂੰ ਪੁੱਛ ਲਓ, ਝੂਠਾ ਹੋਣ ਨੂੰ ਤਿਆਰ ਨਹੀਂ। ਆਹ ਪੁਲਿਸ ਵਾਲੇ ਬਹਿ ਜਾਂਦੇ ਨੇ, ਉਹ ਵੀ ਇਹਨਾਂ ਦੇ, ਕਿਉਂ ਸਾਡੇ ਕੋਲ ਹੈ ਕੁਛ ਨਹੀਂ। ਅਸੀਂ ਅਸੀਂ ਤਾਂ ਰੋਟੀਆਂ ਗੁਰੂ ਘਰੋਂ ਲਿਆਉਣੇ ਆ।
ਚਾਰੇ ਪਾਸੇ ਜਾਣੀ ਕਿ ਕਿਸਾਨ ਦੀ ਲੁੱਟ ਤੇ ਜਿਹੜੇ ਆਵਾਜਾਈ ਕਰ ਰਹੇ ਆ, ਮੁਸਾਫਰ ਜਾ ਰਹੇ ਆ, ਉਹਨਾਂ ਦੀ ਲੁੱਟ ਹੋ ਰਹੀ ਹੈ, ਜਾਣੀ ਕਿ ਪਰਚੀ ਪੂਰੀ ਵਸੂਲੀ ਜਾ ਰਹੀ ਹੈ। ਤੁਸੀਂ ਕੀ ਕਹਿੰਦੇ ਸੀ?
ਮੈਂ ਆਂਦਾ ਸੀ ਵੀ ਜਿਹੜੀ ਸਰਕਾਰ ਨੇ ਮਤਲਬ ਇਹ ਸਪਸ਼ਟ ਦਿਸ ਰਹੀ ਹੈ ਵੀ ਇਹ ਕੋਆਪਰੇਟ ਪੱਖੀ ਸਰਕਾਰ ਚੱਲ ਰਹੀ ਹੈ। ਪਿਛਲਿਆਂ ਨੇ ਵੀ ਧੱਕਾ ਕੀਤਾ ਕਿਸਾਨਾਂ ਨਾਲ, ਸਾਰਿਆਂ ਨਾਲ, ਤੇ ਹੁਣ ਇਹ ਸਰਕਾਰ ਦਾ ਵੀ ਪੂਰਾ ਪੂਰਾ ਸਪਸ਼ਟ ਸਾਹਮਣੇ ਆ ਰਹੀਆਂ ਗੱਲਾਂ ਜੋ ਇਹ ਕੋਆਪਰੇਟ ਪੱਖੀ ਚੱਲ ਰਹੀਆਂ। ਜਿਹੜਾ ਆਹ ਵੀ ਹਾਦਸਾ ਹੋਇਆ, ਇਹ ਵੀ ਮਤਲਬ ਇਹਨਾਂ ਦੀ ਮਦਦ ਕਰ ਰਹੀ ਹੈ ਪ੍ਰਸ਼ਾਸਨ ਵੀ ਟੋਲ ਦੀ ਗਲਤੀ ਨਹੀਂ। ਪਰ ਹਾਲਾਂਕਿ ਜਿੰਨੇ ਉਹਦੇ ਜਿੰਨੇ ਮੀਡੀਆ ਚੈਨਲ ਨੇ ਸਾਰਿਆਂ ਨੇ ਕਵਰੇਜ ਦਿੱਤੀ ਹੈ, ਮਤਲਬ ਕੱਲ੍ਹ ਤੋਂ ਲੈ ਕੇ ਅੱਜ ਤੱਕ ਜਿੰਨੇ ਸਾਰਿਆਂ ਨੇ ਕਿਹਾ ਟੋਲ ਨੂੰ ਮਤਲਬ ਜ਼ਿੰਮੇਵਾਰ ਠਹਿਰਾਇਆ। ਜੋ ਜਿੰਨਾ ਨੁਕਸਾਨ ਹੋਇਆ ਸਾਰਾ ਟੋਲ ਜ਼ਿੰਮੇਵਾਰ ਹੈ, ਇਹਨਾਂ ਦੀ ਕੰਪਨੀ ਜ਼ਿੰਮੇਵਾਰ ਆ। ਹੁਣ ਤੁਸੀਂ ਆਹ ਵੀ ਦੇਖ ਲਿਆ, ਰੋਂਗ ਸਾਈਡ ਜਾ ਵੜੀ ਹੈ, ਇਹਦੇ ਤੇ ਕੱਲ੍ਹ ਨੂੰ ਕੋਈ ਚਾਂਸ ਬਣਦਾ ਹੈ, ਇਹਨੂੰ ਇਹਦੇ ਤੇ ਪਾਉਣਗੇ, ਪਰ ਨਹੀਂ ਉਹਨਾਂ ਤੇ ਚਾਹੀਦਾ, ਟੋਲ ਕੰਪਨੀ ਤੇ ਚਾਹੀਦਾ।
ਜਾਣੀ ਕਿ ਚਾਰੇ ਪਾਸੇ ਪੈਸੇ ਹੀ ਪੈਸੇ, ਪੈਸੇ ਹੀ ਪੈਸੇ ਇਕੱਠੇ ਕਰਨੇ ਆ। ਜਾਣੀ ਕਿ ਆਪਾਂ ਗੱਲ ਕਰੀਏ ਪ੍ਰਬੰਧ ਵਧੀਆ ਹੈ ਨਹੀਂ, ਪੈਸੇ ਸਾਨੂੰ ਚਾਹੀਦੇ ਆ, ਕਿਸੇ ਨੂੰ ਬਖਸ਼ਿਆ ਨਹੀਂ ਜਾ ਰਿਹਾ, ਕਿਸੇ ਨਾਲ ਘੱਟ ਨਹੀਂ ਕੀਤੀ ਜਾ ਰਹੀ ਪਰਚੀ, ਤੇ ਪ੍ਰਬੰਧ ਇੱਥੇ ਕਿਸੇ ਵੀ ਇੱਕ ਪੈਸੇ ਦਾ ਹੈ ਨਹੀਂਗਾ। ਅਸੀਂ ਹਲਟਰਾ ਵੀ ਵੇਖਿਆ ਪਹਿਲਾਂ ਆਪਾਂ, ਠੀਕ ਹੈ, ਉਹ ਹੁਣ ਵੀ ਚੱਲਾਂਗੇ ਆਪਾਂ ਦੇਖਾਂਗੇ। ਹਾਲਤ ਬਹੁਤ, ਕੋਈ ਇੱਥੇ ਅਸੀਂ ਵੇਖਿਆ ਕੋਈ ਬਾਥਰੂਮ ਦਾ ਪ੍ਰਬੰਧ ਨਹੀਂ ਵਧੀਆ, ਕੋਈ ਕਿਤੇ ਇੱਥੇ ਫਲੱਸ਼ ਦਾ ਪ੍ਰਬੰਧ ਹੈ ਨਹੀਂਗਾ, ਕੋਈ ਵੀ ਪ੍ਰਬੰਧ ਨਹੀਂ, ਜਾਣੀ ਕਿ ਸਾਰੇ ਸਹੂਲਤ ਫੁੱਲ ਚਾਹੀਦੀ ਹੁੰਦੀ ਹੈ।
ਵੇਖੋ, ਜਿਹੜੀ ਪੈਸੇ ਦੀ ਗੱਲ ਆ ਨਾ, ਇਹ ਪੈਸਾ ਇਕੱਲਾ ਇਹ ਟੋਲ ਪਲਾਜ਼ੇ ਤੋਂ ਲੈ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਤੱਕ ਇਹਦੇ ਜਿਹੜਾ ਜਾਂਦਾ ਹਫਤਾ ਸਰਕਾਰ ਤੱਕ ਜਾਂਦਾ, ਸਾਰੀ ਮਿਲੀ ਭੁਗਤ ਹੀ ਇਹ, ਇੱਕ ਬੰਦੇ ਦੇ ਵੱਸ ਦਾ ਕੰਮ ਤਾਂ ਹੈ ਨਹੀਂਗਾ। ਜਿਵੇਂ ਹੁਣ ਇਹ ਜਾ ਰਹੇ, ਰੋਂਗ ਸਾਈਡ ਜਾ ਰਹੇ ਆ, ਇਹ ਪ੍ਰਬੰਧ ਕਰਨਾ ਤਾਂ ਟੋਲ ਪਲਾਜ਼ੇ ਵਾਲੇ ਜਿਹੜੇ ਕਰਮਚਾਰੀ ਇਹਨਾਂ ਦਾ ਫਰਜ਼ ਬਣਦਾ ਸੀ ਵੀ ਜੇ ਆਪਾਂ ਇਹਨਾਂ ਤੋਂ ਟੋਲ ਦੀ ਪਰਚੀ ਕੱਟਦੇ ਹਾਂ ਤੇ ਇਹਨਾਂ ਨੂੰ ਰਸਤੇ ਦਾ ਪ੍ਰਬੰਧ ਵੀ ਆਪਾਂ ਕਰਕੇ ਦੇਣਾ ਹੈ। ਤੇ ਆਹ ਬਾਕੀ ਹੈਡਰੇ ਦੇ ਆਪਾਂ ਹਾਲਾਤ ਦੇਖ ਹੀ ਲਏ ਆ। ਜੇ ਹੈਡਰਾ ਉਹਦੇ ਚੱਲਦਾ ਹੁੰਦਾ ਤੇ ਕਿੰਨੀਆਂ ਜੇ ਕੋਈ ਪੰਜ ਚਾਰ ਕੀਮਤੀ ਜਾਨਾਂ ਵੀ ਬਚ ਜਾਂਦੀਆਂ ਤੇ ਬਹੁਤ ਵਧੀਆ ਸੀ। ਪਰ ਹੁਣ ਇਹਨਾਂ ਦੇ ਵੇਖ ਲਓ, ਕੋਈ ਨਾ ਐਂਬੂਲੈਂਸ ਚੱਲਦੀ ਇੱਥੇ, ਤੇ ਫਿਰ ਅਸੀਂ ਤਾਂ ਹੁਣ ਟੋਲ ਪਲਾਜ਼ੇ ਤੇ ਫਿਰ ਬੈਠਾਂਗੇ ਅੱਕ ਕੇ, ਹੋਰ ਕੀ ਕਰਾਂਗੇ।
ਨਹੀਂ, ਇੱਕ ਅਸੀਂ ਹੋਰ ਗੱਲ ਕਰੀਏ, ਤੁਸੀਂ ਬੋਲ ਇੱਧਰ ਬੋਲਣਾ, ਅਸੀਂ ਗੱਲ ਕਰੀਏ ਇੱਥੇ ਜਾਣੀ ਕਿ ਵੱਡੇ ਵੱਡੇ ਬੈਨਰ ਪੋਸਟਰ ਲੱਗੇ ਹੁੰਦੇ ਆ, ਉਹ ਕਿਸੇ ਵੀ ਤਰ੍ਹਾਂ ਦਾ ਕੋਈ ਬੈਨਰ, ਕੋਈ ਪੋਸਟਰ, ਫਲੈਕਸੀ ਬੋਰਡ ਕੋਈ ਵੀ ਲੱਗਿਆ ਨਹੀਂਗਾ ਕਿ ਜਿਹੜਾ ਉਹਦੇ ਉੱਤੇ ਦੱਸਿਆ ਹੁੰਦਾ, ਸਾਰਾ ਦੱਸਿਆ ਹੁੰਦਾ, ਇਹਦੀ ਪਰਚੀ ਇੰਨੀ ਕੱਟੀ ਜਾਊਗੀ, ਇਹਦੀ ਪਰਚੀ ਇੰਨੀ ਕੱਟੀ ਜਾਊ, ਇੱਥੇ ਆਹ ਚੀਜ਼ ਦੀ ਸਹੂਲਤ ਹੈ, ਇੱਥੇ ਆਹ ਚੀਜ਼ ਦੀ ਸਹੂਲਤ। ਕੈਮਰਾ ਮੈਨੂੰ ਮੈਂ ਕਹਿੰਦਾ ਇੱਕ ਵਾਰੀ ਦਿਖਾ ਦੇ, ਕਿਸੇ ਪਾਸੇ ਕੋਈ ਫਲੈਕਸੀ ਬੋਰਡ ਨਹੀਂ ਲੱਗਿਆ ਹੋਇਆ ਟੋਲ ਪਲਾਜ਼ਾ ਦੇ ਉੱਤੇ। ਆਮ ਤੌਰ ਤੇ ਵੇਹਨੇ ਹੁੰਨੇ ਆਪਾਂ, ਵੱਡੇ ਵੱਡੇ ਬੋਰਡ ਲੱਗੇ ਹੁੰਦੇ ਆ। ਇੱਧਰ ਇੱਧਰ ਵੀ ਆ ਜਾਓ ਵੀ ਇੱਕ ਇਹਦਾ ਹਾਲ ਹਾਲ ਵੀ ਦਿਖਾ ਦਈਏ ਅੱਜ ਆਪਾਂ। ਜਾਣੀ ਕਿ ਟੋਲ ਪਲਾਜ਼ਾ ਇਹ ਜਿਹੜਾ ਅਸੀਂ ਖੜੇ ਆ, ਇਹ ਕੋਟਕਪੂਰਾ ਤੋਂ ਮੁਕਤਸਰ ਜਾਣ ਵਾਲੀ ਸੜਕ ਦਾ ਟੋਲ ਪਲਾਜ਼ਾ ਆ। ਸੜਕ ਦੇ ਹਾਲਾਤ ਵੇਖੋ ਯਾਰ, ਪਰਚੀਆਂ ਫੁੱਲ ਕੱਟੀਆਂ ਜਾ ਰਹੀਆਂ, ਇਹ ਕੰਡਾ ਬਣਿਆ ਹੋਇਆ। ਇੱਧਰ ਵੇਖੋ ਕਿੰਨਾ ਕੁ ਵਧੀਆ ਪ੍ਰਬੰਧ ਆ ਇਹਨਾਂ ਦੇ, ਪੈਸੇ ਫੁੱਲ ਹੈ। ਜਿਹੜਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਵੀ ਕੁੰਭਕਰਨ ਦੀ ਨੀਂਦ ਸੁੱਤਾ ਪਿਆ, ਉਹਨਾਂ ਦਾ ਵੀ ਧਿਆਨ। ਹੁਣ ਆਹ ਵੇਖੋ ਵੀ ਆਹ ਇੱਕ ਹਾਦਸਾ ਨਹੀਂ ਹੋ ਸਕਦਾ, ਇਹ ਇੱਕ ਕੰਡਾ, ਇਹਦਾ ਜ਼ਿੰਮੇਵਾਰ ਕੌਣ ਹੈ? ਭੁਲੇਖੇ ਨਾਲ ਕੋਈ ਗੱਡੀ ਵੀ ਆ ਸਕਦੀ ਹੈ, ਇੱਧਰ ਦੀ ਗੱਡੀ ਆ ਸਕਦੀ ਆ, ਬੰਪਰ ਵੱਜ ਸਕਦਾ, ਇਹਦਾ ਜ਼ਿੰਮੇਵਾਰ ਕੌਣ ਹੋਊਗਾ? ਇਹ ਅੱਜ ਅਸੀਂ ਪੁੱਛਾਂਗੇ। ਮੈਨੇਜਰ ਸਾਹਿਬ ਅੰਦਰ ਬੈਠੇ ਆ, ਜੇਕਰ ਗੱਲ ਕਰਨਗੇ ਤਾਂ ਸਾਡੇ ਨਾਲ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ, ਪੁੱਛਾਂਗੇ ਸਾਰਾ।
ਇੱਕ ਵੀਰ ਜੀ, ਆਪਾਂ ਪਹਿਲਾਂ ਵੀ ਤੁਸੀਂ ਲੰਮੇ ਸਮੇਂ ਤੋਂ ਗੱਲ ਕਰ ਰਹੇ ਹੋ ਇੱਥੇ, ਪ੍ਰਧਾਨ ਜੀ ਵੀ ਸਾਡੇ, ਉਹਨਾਂ ਨੇ ਲੰਮੀ ਚੌੜੀ ਗੱਲ ਕੀਤੀ, ਇੱਕ ਦੋਸਤ ਮੇਰੇ ਹੋਰ ਹੈ। ਤੇ ਚਲੋ ਮੈਂ ਅਹੁਦੇਦਾਰ ਤਾਂ ਨਹੀਂ, ਪਰ ਪੰਜਾਬ ਦਾ ਜੰਪਲ ਜ਼ਰੂਰ ਹਾਂ, ਪੰਜਾਬ ਦਾ ਇੱਕ ਮੈਂ ਵੀ ਕਿਸਾਨ ਦਾ ਪੁੱਤ ਹਾਂ। ਜੋ ਤੇਤੀ ਸਾਲ ਤਕਰੀਬਨ ਪਹਿਲਾਂ ਅਸੀਂ ਸੰਤਾਪ ਭੋਗਿਆ ਸੀ ਇਹਨਾਂ ਪੁਲਾਂ ਦੇ ਉੱਤੇ, ਅੱਸੀ ਤੋਂ ਵੱਧ ਜਾਨਾਂ ਗਵਾਈਆਂ। ਔਰ ਉੱਥੇ ਇੱਕ ਚਸ਼ਮਦੀਦ ਗਵਾਹ ਹੈ, ਕੋਈ ਚਾਹ ਦੀ ਦੁਕਾਨ ਕਰਦਾ ਬਜ਼ੁਰਗ, ਉਹਨੇ ਵੀ ਦੱਸਿਆ ਵੀ ਬੱਸ ਫੁੱਲ ਭਰੀ ਸੀ। ਉਹ ਪ੍ਰਦੀਪ ਸਿੰਘ ਜੋ ਦੀਦਾਰ ਸਿੰਘ ਦੇ ਪੋਤੇ ਆ ਬਰੀ ਵਾਲੇ ਤੋਂ, ਉਹ ਮੀਆਂ ਬੀਬੀ ਸੀ, ਕਿਸੇ ਮਰਗ ਦੇ ਕਾਰਨ ਉਹ ਆਏ ਹੋਏ ਸੀ ਤੇ ਉਹ ਵਿਚਾਰੇ ਦੋਨੇ ਵਿੱਚ ਉਹ ਡਿੱਗ ਪਏ, ਤਾਂ ਉਹ ਦੋਨੇ ਚਲੋ ਮਾਲਕ ਦੀ ਮਿਹਰ ਰਹੀ ਜਿਉਂਦੇ ਨਿਕਲੇ। ਉਹ ਬੰਦੇ ਦੇ ਕਹਿਣ ਦੇ ਮੁਤਾਬਕ ਬੱਸ ਦੇ ਵਿੱਚ ਜਿਹੜੀ ਪੂਰੀਆਂ ਸੀਟਾਂ ਫੁੱਲ ਸੀ, ਦਸ ਪੰਦਰਾਂ ਤੋਂ ਵੀਹ ਬੰਦੇ ਵਿੱਚ ਉਹ ਕਹਿੰਦਾ ਖੜੇ ਵੀ ਸੀ, ਬੱਸ ਫੁੱਲ ਸੀ। ਹਾਲਾਂਕਿ ਜਿੱਥੇ ਬੱਸ ਦਾ ਜਿਹੜਾ ਇਹ ਟਰਾਂਸਪੋਰਟਰ ਹੈ ਡਿੰਪੀ ਢਿੱਲੋਂ ਜੀ, ਉਹ ਸ਼ੋਅ ਕਰ ਰਹੇ ਨੇ ਵੀ ਤੀਹ ਪੈਂਤੀ ਸਵਾਰੀਆਂ ਸੀ। ਜਿਹੜੀਆਂ ਤੀਹ ਪੈਂਤੀ ਦੀ ਗੱਲ ਕਰ ਰਹੀ ਹੈ ਰਲੀ ਮੁਲੀ ਇਹ ਸਰਕਾਰ ਜੋ ਵੀ ਕੁੱਤੀ ਚੋਰਾਂ ਨਾਲ ਰਲੀ ਆ, ਭੰਡਾਂ ਦੀ ਸਰਕਾਰ ਕਹਿ ਲਓ, ਨਚਾਰਾਂ ਦੀ ਕਹਿ ਲਓ, ਮੈਂ ਜੋ ਵੀ ਮਰਜ਼ੀ ਕੁਹਾ ਲਓ, ਮੈਂ ਤਾਂ ਕਹਿਣ ਨੂੰ ਤਿਆਰ ਹਾਂ, ਮੈਨੂੰ ਕੋਈ ਕਿਸੇ ਦੀ ਝੇਪ ਨਹੀਂ, ਮੈਂ ਕਿਸੇ ਦੀ ਜੇਬ 'ਚ ਨਹੀਂ। ਪਰ ਅਸੀਂ ਇੱਥੇ ਅੱਜ ਕੀ ਗੱਲ ਆ, ਸਾਡੇ ਅੱਜ ਹਿਰਦੇ ਦੇ ਵਿੱਚ ਪੀੜ ਕਿਹੜੀ ਆ? ਅੱਸੀ ਜਾਨਾਂ ਅਸੀਂ ਪਹਿਲਾਂ ਗਵਾਈਆਂ, ਤੀਹ ਸਾਲਾਂ ਬਾਅਦ ਸਾਡੇ ਤੇ ਅੱਜ ਫੇਰ ਧੱਕਾ ਲੱਗਾ, ਔਰ ਉਹਦੇ ਤੇ ਵੱਡੀ ਧੱਕ ਸਾਨੂੰ ਇੱਕ ਹੋਰ ਲੱਗ ਰਹੀ ਹੈ। ਸ਼ਾਇਦ ਮੇਰੇ ਦੋਸਤਾਂ ਕੋਲ ਨਾ ਗਿਆਨ ਹੋਵੇ, ਨਾ ਪਹੁੰਚੀ ਹੋਵੇ। ਸੋਸ਼ਲ ਮੀਡੀਆ ਦੇ ਉੱਤੇ ਸਰਕਾਰ ਕੁਝ ਵੀ ਅੱਜ ਤਿੰਨ ਚਾਰ ਦਿਨ ਹੋ ਗਏ ਹਾਦਸੇ ਨੂੰ ਕੋਈ ਸ਼ੋਅ ਨਹੀਂ ਕਰ ਰਹੀ ਅਸਲ ਕੀ ਸਥਿਤੀ ਹੈ। ਦਸ ਤੋਂ ਵੀਹ ਵੀਹ ਪੰਦਰਾਂ ਵੀਹ ਬੰਦੇ ਜਿਉਂਦੇ ਕੱਢ ਲਏ ਗਏ, ਅੱਠ ਦੇ ਕਰੀਬ ਇਹਨਾਂ ਨੇ ਲਾਸ਼ਾਂ ਸ਼ੋਅ ਕਰਤੀਆਂ, ਅਠਾਈ ਬੰਦੇ ਹੋ ਗਏ। ਜਿਹੜੇ ਹਿਸਾਬ ਨਾਲ ਉਹ ਸੱਠ ਪੈਂਹਠ ਸਵਾਰੀਆਂ ਬਣਦੀਆਂ। ਮੈਂ ਸਰਕਾਰ ਤੋਂ ਇਸ ਚੀਜ਼ ਦੀ ਮੰਗ ਕਰੂੰਗਾ ਆਪਦੀ ਇਸ ਡਕੌਂਦਾ ਜਥੇਬੰਦੀ ਦੇ ਪੂਰੇ ਜਿੰਨੇ ਵੀ ਇੱਥੇ ਅਹੁਦੇਦਾਰ ਪ੍ਰਧਾਨ ਜੀ ਆਏ ਆ, ਇਹਨਾਂ ਦੇ ਹਮਾਇਤ ਦੇ ਨਾਲ ਵੀ ਉਹਨਾਂ ਦੀ ਉੱਚ ਪੱਧਰੀ ਜਾਂਚ ਹੋਵੇ ਬੱਸ ਦੀ, ਔਰ ਜਿਹੜੀਆਂ ਬਾਕੀ ਲਾਸ਼ਾਂ ਜਿਨ੍ਹਾਂ ਨੂੰ ਸਰਕਾਰ ਮੈਨੂੰ ਖਦਸ਼ਾ ਵੀ ਲੁਕੋ ਰਹੀ ਹੈ, ਕਿਉਂਕਿ ਉੱਥੋਂ ਰਾਤ ਬਰਾਤੇ ਕਿਸੇ ਜ਼ਿਮੀਂਦਾਰ ਨੂੰ ਕਿਸੇ ਨੂੰ ਉੱਥੇ ਨੇੜੇ ਨਹੀਂ ਜਾਣ ਦਿੱਤਾ ਜਾ ਰਿਹਾ, ਐਨ ਡੀ ਆਰ ਐਫ ਦੀਆਂ ਟੀਮਾਂ ਲਾ ਦਿੱਤੀਆਂ, ਉਹ ਪਤਾ ਨਹੀਂ ਰਾਤ ਨੂੰ ਹੁਣ ਲਾਸ਼ਾਂ ਕਦੋਂ ਉੱਠਣਗੀਆਂ, ਕਿੱਥੇ ਜਾ ਕੇ ਉੱਠਣਗੀਆਂ। ਨਵੀਂ ਇਹ ਜਿਹੜੀ ਨਵੇਂ ਸਿਰੋਂ ਨਹਿਰ ਬਣ ਗਈ ਹੈ, ਸਫਾਈ ਹੋ ਗਈ। ਅੱਗੇ ਡਿੱਕਾ ਲੱਗਦਾ ਸੀ, ਕੋਈ ਲਾਸ਼ ਵਿੱਚ ਬੰਦਾ ਡਿੱਗਦਾ ਢੈਂਦਾ ਸੀ ਤਾਂ ਨੇੜਿਓਂ ਮਿਲ ਜਾਂਦਾ ਸੀ। ਹੁਣ ਹੋ ਸਕਦਾ ਵੀ ਇਹ ਦੂਸਰੇ ਸੂਬੇ ਤੱਕ ਵੀ ਚਲੀਆਂ ਜਾਣ।
ਨਹੀਂ ਤੇ ਨੇੜੇ ਤੇੜੇ ਕੋਲੇ ਲਾਇਆ ਨਹੀਂ?
ਲਾਇਆ ਹੈ ਸ਼ਾਇਦ ਇਹਨਾਂ ਨੇ, ਉਹ ਉਹਦੇ ਤੇ ਇਕੱਲੀ ਐਨਡੀਆਰਐਫ ਲਾਈ ਹੈ ਜਿੱਥੋਂ ਤੱਕ ਮੈਨੂੰ ਜਾਣਕਾਰੀ ਹੈ ਵੀ ਉਹਨਾਂ ਨੂੰ ਸਿਵਲ ਨੂੰ, ਆਮ ਲੋਕ ਪਬਲਿਕ ਨੂੰ ਨਹੀਂ ਲਾਇਆ ਜਾ, ਕਿਉਂਕਿ ਜੇ ਇਹਨਾਂ ਨੇ ਜਨਤਕ ਉਹ ਕੀਤੀਆਂ ਜਾਣ ਜਿੰਨੀਆਂ ਵੀ ਲਾਸ਼ਾਂ ਮਿਲਦੀਆਂ, ਕਿ ਉਹ ਲੋਕਾਂ ਦੇ ਸਾਹਮਣੇ ਜਿਹੜੀ ਅਸਲ ਸਥਿਤੀ ਸਾਹਮਣੇ ਆ ਸਕੇ ਵੀ ਕੁੱਲ ਹਾਦਸੇ ਦੇ ਵਿੱਚ ਜਾਨ ਗਵਾਉਣ ਵਾਲੇ ਕਿੰਨੇ ਲੋਕ ਸੀ, ਕਿੰਨੇ ਸਾਡੇ ਭੈਣ ਭਰਾ ਬਜ਼ੁਰਗ ਸੀ। ਬਸ ਇੰਨੀਆਂ ਬੇਨਤੀਆਂ ਜੀ।
ਕੀ ਲੋਕ ਉੱਥੇ ਸੇਵਾ ਕਰਨੀ ਚਾਹੁੰਦੇ ਸੀ ਲਾਸ਼ਾਂ ਕੱਢਣ 'ਚ?
ਬਿਲਕੁਲ ਲਾਸ਼ਾਂ ਮੈਂ ਇੱਕ ਵਜੇ ਦੇ ਕਰੀਬ ਮੇਰੇ ਕੋਲ ਵੀਡੀਓ ਪਿੰਡ ਜਾ ਵੜਿਆ, ਮੈਂ ਵੀ ਉੱਥੋਂ ਮੋਟਰਸਾਈਕਲ ਇੱਥੇ ਲੰਘਣ ਲਗਾ, ਬੜੀਆਂ ਦਿੱਕਤਾਂ ਆਈਆਂ ਉੱਥੇ। ਮਤਲਬ ਕੀ ਤੁਹਾਨੂੰ ਦੱਸ ਕੇ ਹੋਣਾ, ਉਹਨਾਂ ਦੇ ਖੱਟੀਆਂ ਖੀਰਾਂ ਦਾ ਕੀ ਸਰਾਉਣਾ, ਸਾਡੇ ਪੰਜਾਬੀ ਮੁਹਾਵਰੇ ਆਏ ਵੀ ਇਹਨਾਂ ਨੇ ਕੋਈ ਵੀ ਇਹਨਾਂ ਦਾ ਐਡੀ ਛੇਤੀ ਅਰੇਂਜਮੈਂਟ ਨਹੀਂ ਸੀ ਉਦੋਂ ਤੱਕ ਤਾਂ। ਜਦੋਂ ਆਪਾਂ ਮੋਟਾ ਜਿਹਾ ਦੇਖਦੇ ਹਾਂ ਵੀ ਜਦੋਂ ਬੱਸ ਡਿੱਗੀ ਆ, ਸਾਈਡ ਪਰਨੇ ਡਿੱਗੀ ਆ, ਉਹਦੀ ਜਿਹੜੀ ਅਗਲੀ ਅਗਲੇ ਸੀਸੇ ਸੀ ਉਹ ਪੂਰੇ ਜਾ ਕੇ ਧਰਤੀ ਨਾਲ ਨਹੀਂ ਟਕਰਾਏ। ਅਗਰ ਜੇ ਧਰਤੀ ਨਾਲ ਟਕਰਾ ਜਾਂਦੇ ਕਮ ਸੇ ਕਮ ਮੌਤ ਤਾਂ ਹੋ ਸਕਦਾ ਸੀ ਇਦੋਂ ਵੀ ਵੱਧ ਦੀ ਹੋ ਜਾਂਦੀ, ਪਰ ਲਾਸ਼ਾਂ ਨਹੀਂ ਨਿਕਲਦੀਆਂ ਜੀ। ਬੱਸ ਦੇ ਸੀਸੇ ਉੱਪਰ ਹੋਣੇ ਕਰਕੇ ਸਾਰੀ ਸਵਾਰੀ ਅੱਗੇ ਜਾ ਕੇ ਵੱਜੀ, ਕੁਛ ਤਾਂ ਉਦੋਂ ਹੀ ਨਿਕਲ ਗਈਆਂ, ਜਾਂ ਜਿਉਂਦੇ ਜਾਂ ਮੁਰਦੇ ਤੜਫਦੇ ਜਿੱਦਾਂ ਵੀ। ਬਾਕੀ ਰਹਿੰਦਾ ਖੁੰਦਾ ਇਹਨਾਂ ਨੇ ਤਾਂ ਬੱਸ ਨੂੰ ਟੋਚਨ ਪਾਇਆ ਜੀ, ਬੱਸ ਨੂੰ ਟੋਚਨ ਪਹਿਲਾਂ ਬੱਸ ਕੱਢਣ ਦੀ ਕੋਸ਼ਿਸ਼ ਕੀਤੀ ਹੈ, ਬੱਸ ਕੱਢੀ ਤੋਂ ਬਾਅਦ ਇਹਨਾਂ ਨੇ ਕੋਈ
ਪਿਛਲੇ ਪਾਸੇ ਖਿੱਚ ਲਈ ਜੀ। ਇੱਕ ਆਪਾਂ ਟੋਲ ਪਲਾਜ਼ਾ ਦਾ ਵਧੀਆ ਬਣਾਇਆ ਜਿਹੜਾ ਸਵਾਰੀਆਂ ਦੇ ਬੈਠਣ ਲਈ, ਜਿਹੜੇ ਮੁਸਾਫਰ ਹੁੰਦੇ ਆ ਉਹਨਾਂ ਦੇ ਬੈਠਣ ਲਈ ਇੱਕ ਇਹਨਾਂ ਨੇ ਵਧੀਆ ਸੀਟ, ਵੇਖੋ ਕਿੱਡੀ ਵਧੀਆ ਸੀਟ ਲਾਈ ਆ। ਯਾਰ ਉਹੀ ਸ਼ਰਮ ਦੀ ਗੱਲ ਹੈ ਵੀ ਜਿਹੜੇ ਆਹ ਲੋਕਾਂ ਤੋਂ ਪੂਰੇ ਪੈਸੇ ਵਸੂਲੇ ਜਾ ਰਹੇ ਨੇ, ਕਾਹਦੇ ਆ? ਆਹ ਵੇਖੋ ਟੀਨ ਪਾਇਆ ਟੈਂਪਰੇਰੀ ਦਾ, ਇਹ ਵੀ ਜੰਗਾਲ ਦਾ ਮੋਰੀਆਂ। ਜਿਹੜੇ ਸਾਡੇ ਮੁਸਾਫਰ ਹੈ ਇੱਥੇ ਉਤਰਦੇ ਆ ਕੇ ਖੜਦੇ ਆ, ਵੇਟ ਕਰਦੇ ਆ ਕਿਸੇ ਚੀਜ਼ ਦੀ, ਕੋਈ ਗੱਡੀ ਖਰਾਬ ਹੋ ਜਾਂਦੀ ਹੈ, ਇੱਥੇ ਧੁੱਪੇ ਛਾਵੇਂ ਬੈਠਣਾ ਹੁੰਦਾ ਕਿਸੇ ਨੇ, ਉਹ ਕਿਵੇਂ ਬੈਠੂਗਾ? ਇਹੋ ਜਿਹਾ ਪ੍ਰਬੰਧ ਹੈ। ਅੱਜ ਇਹਨਾਂ ਦੀ ਅਸੀਂ ਤੁਹਾਨੂੰ ਕੱਲੀ ਕੱਲੀ ਚੀਜ਼ ਵਿਖਾਵਾਂਗੇ, ਕਿੰਨੇ ਕਿੱਥੇ ਵਧੀਆ ਪ੍ਰਬੰਧ ਨੇ, ਕੀ ਕੁਛ ਹੈ। ਇੱਧਰ ਇੱਕ ਹੋਰ ਝਾਤੀ ਮਰਾਓ ਕੈਮਰਾ ਮੈਨ ਕੋਲ, ਆਹ ਨਾਲਾ ਬਣਿਆ ਹੋਇਆ, ਇਹ ਰੋਡ ਦੇ ਉੱਪਰ ਨਾਲਾ, ਜੇਕਰ ਇਹਦੇ ਗੱਡੀ ਵਿੱਚ ਫਿਸਲ ਜਾਂਦੀ ਹੈ, ਗੱਡੀ ਉੱਤਰ ਜਾਂਦੀ ਹੈ, ਇਹਦਾ ਜ਼ਿੰਮੇਵਾਰ ਕੌਣ ਹੋਊਗਾ? ਜਿਹੜਾ ਉਹਦਾ ਹਰਜਾਨਾ ਕੌਣ ਭਰੂਗਾ? ਜੇ ਗੱਡੀ ਦਾ ਕੱਲ੍ਹ ਨੂੰ ਨੁਕਸਾਨ ਹੋ ਜਾਂਦਾ, ਗੱਡੀ ਨੂੰ ਬਾਹਰ ਕੱਢਣਾ ਖਾਤਰ ਇੱਕ ਹੈਲਟਰ ਦੀ ਲੋੜ ਹੁੰਦੀ ਹੈ, ਉਹ ਸਾਰੀ ਸਹੂਲਤ ਇਹ ਟੋਲ ਪਲਾਜ਼ਾ ਕੰਪਨੀ ਨੇ ਪ੍ਰੋਵਾਈਡ ਕਰਾਉਣੀ ਹੁੰਦੀ ਹੈ। ਉਹ ਇਹੋ ਜਿਹੇ ਹੈਲਟਰਾ ਕਰਾਉਣਗੇ? ਜਿਹੜਾ ਆਹ ਹਲਟਰਾ ਖੜਾ ਵੇਖੋ ਤੁਸੀਂ, ਕੰਪਨੀ ਦਾ ਹਲਟਰਾ ਖੜਾ, ਇਹਦੇ ਵਿੱਚ ਕੋਈ ਪ੍ਰਬੰਧ ਨਹੀਂ, ਕਿਸੇ ਤਰ੍ਹਾਂ ਦਾ ਚੱਲਦਾ ਨਹੀਂ। ਤੁਹਾਨੂੰ ਪਹਿਲਾਂ ਵੀ ਦਿਖਾ ਕੇ ਹਟੇ ਅਸੀਂ, ਕੋਈ ਪ੍ਰਬੰਧ। ਆ ਵੇਖੋ,
ਕੋਈ ਪ੍ਰਬੰਧ ਨਹੀਂ ਹੈ। ਇਹ ਤਾਂ ਮੈਨੂੰ ਲੱਗਦਾ ਚਲਾਇਆ ਹੀ ਨਹੀਂ ਹੋਣਾ ਕਿਤੇ, ਇਹ ਤਾਂ ਚਲਾਇਆ ਹੀ ਨਹੀਂ ਹੋਣਾ ਜੀ, ਕਦੇ ਵੀ ਨਹੀਂ ਚਲਾਇਆ ਹੋਣਾ।
ਆ ਵੇਖੋ। ਆਇਆ ਨਹੀਂ ਤੁਸੀਂ ਇੱਥੇ, ਤੁਸੀਂ ਨੇੜੇ ਰਹਿੰਦੇ ਇੱਥੋਂ
ਮੈਨੂੰ ਤਾਂ ਹਾਂ ਨੇੜੇ ਹੀ ਰਹਿੰਦੇ ਹਾਂ, ਬਸ ਚਾਰ ਕਿਲੋਮੀਟਰ ਦੇ। ਤਾਂ ਮੈਨੂੰ ਲੱਗਦਾ ਇਹਦੇ 'ਚ ਤਾਂ ਕਦੇ ਤੇਲ ਹੀ ਨਹੀਂ ਪਵਾਇਆ ਹੋਣਾ ਸਰਕਾਰ ਨੇ।
ਜੀ?
ਚਲਾਉਣਾ ਕੀ ਸੀ, ਤੇਲ ਵੀ ਨਹੀਂ ਪਵਾਇਆ ਹੋਣਾ ਕਦੇ।
ਇਹਦਾ ਜੀ ਤਾਂ ਮੇਰਾ ਆਹੀ ਪਿੰਡ ਹੈ, ਇੱਥੇ ਜੇ ਚੌਵੀ ਘੰਟੇ ਰਹਿੰਦੇ, ਸਾਡੇ ਖੇਤ ਵੀ ਇੱਧਰ ਹੈ। ਇਹ ਤਾਂ ਕਦੋਂ ਪਹਿਲਾਂ ਦਿੱਲੀ ਅੰਦੋਲਨ ਚੱਲਿਆ ਸੀ, ਉਹ ਉੱਥੇ ਖੜਾ ਸੀ, ਉਦੋਂ ਸਾਡਾ ਧਰਨਾ ਲੱਗਿਆ ਰਿਹਾ ਸਾਲ ਡੂਢ ਸਾਲ ਇੱਥੇ। ਉਦੋਂ ਇਹ ਧੱਕਾ ਲਾ ਲਾ ਕੇ ਇੱਥੇ ਸਾਈਡ ਤੇ ਕਰਤਾ ਇਹਨੂੰ। ਉਦੋਂ ਬਾਅਦ ਇਹਨਾਂ ਨੇ ਹਿਲਾਇਆ ਨਾ ਚਲਾਇਆ, ਪਹਿਲਾਂ ਵੀ ਖੜਾ ਹੀ ਸੀ।
ਇਹ ਬਣਾਏ ਕਾਹਦੀ ਖਾਤਰ ਆ? ਇਹ ਲਿਆ ਕੇ ਇੱਕ ਸਿਰਫ ਨਮੂਨਾ ਕਰਤਾ, ਦਿਖਾਤਾ ਵੀ ਦਿਖਾਤਾ ਵੀ ਜਿਹੜਾ ਸਾਡਾ ਹਲਟਰਾ ਖੜਾ, ਸਾਡੇ ਵੱਲੋਂ ਵਧੀਆ ਪ੍ਰਬੰਧ ਹੈ। ਕੀ ਪ੍ਰਬੰਧ ਹੈ? ਕੋਈ ਇਹਦੇ ਨਾਲ ਤਾਰ ਨਹੀਂ, ਕੋਈ ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਆਂ, ਕੋਈ ਵਧੀਆ ਪ੍ਰਬੰਧ, ਕਿਸੇ ਵੀ ਤਰ੍ਹਾਂ ਦੇ ਪ੍ਰਬੰਧ ਨਹੀਂ।
ਕੰਮ ਹੀ ਨਹੀਂ ਲਿਆ ਹੋਣਾ ਇਹ ਤੋਂ। ਮੈਨੂੰ ਲੱਗਦਾ ਵੀ ਇਹ ਹਲਟਰੇ ਤੋਂ ਵਹੀਕਲ ਕੋਈ ਡਿੱਗਿਆ ਢੱਠਿਆ ਵਹੀਕਲ ਕੱਢਣ ਦਾ ਕੰਮ ਹੀ ਨਹੀਂ ਲਿਆ। ਆਹ ਦੇਖੋ ਉੱਪਰ ਰਜਾਈਆਂ ਪਈਆਂ ਇਹਦੇ ਤੇ ਸੌਣ ਦਾ ਕੰਮ, ਜਾਂ ਕੋਈ ਹੋ ਸਕਦਾ ਮੈਂ ਨਾ ਵੀ ਕੁਝ ਵੀ ਹੁੰਦਾ ਹੋਵੇ ਇੱਥੇ ਰਾਤ ਬਰਾਤੇ ਸੁੰਨੇ ਟੋਲ ਪਲਾਜ਼ਾ ਤੇ, ਕਿਹੜਾ ਇੱਥੇ ਕੋਈ ਰਾਖੀ ਹੈ? ਹਾਂ, ਇਹਦਾ ਬੁਰਾ ਹਾਲ ਹੈ। ਤਾਂ ਇਹੋ ਜਿਹੇ ਦਾ ਵਹੀਕਲ ਘਰ ਦੇ ਵਿੱਚ ਵੀ ਨਹੀਂ ਕੋਈ ਰੱਖਦਾ।
ਆਜੋ ਇੱਧਰ।
ਆ ਮੈਨੂੰ ਲੱਗਦਾ ਟੈਂਕੀ ਖੋਲੀ ਨਹੀਂ ਉਹਨੇ ਕਦੇ।
ਆ ਵੇਖੋ, ਇਹਨੂੰ ਤਾਲਾ ਲੱਗਿਆ ਹੋਇਆ।
ਖੋਲੀ ਕਦੇ ਟੈਂਕੀ ਖੋਲ ਕੇ ਤੇਲ ਹੀ ਨਹੀਂ ਪਵਾਇਆ ਹੋਣਾ ਇਹ 'ਚ।
ਬਾਈ ਕਹਿੰਦਾ ਨਹੀਂ, ਟੈਂਕੀ ਕੀ ਆਪਾਂ ਅੰਦਰੋਂ ਦਿਖਾ ਚੁੱਕੇ ਆ, ਅੰਦਰੋਂ ਜਿਹੜੀ ਹਾਲਤ ਇਹਦੀ ਜਿਹੜੀ ਬਹੁਤ ਮਾੜੀ ਹੈ। ਆਪਾਂ ਪ੍ਰਧਾਨ ਜੀ ਐ ਕਰੋ, ਅੰਦਰ ਚੱਲਦੇ ਆ ਮੈਨੇਜਰ ਸਾਹਿਬ ਕੋਲੇ, ਉਹਦੇ ਨਾਲ ਗੱਲ ਕਰਦੇ ਆ। ਹੋਰ ਵੀ ਵੇਖੋ, ਕੋਈ ਪ੍ਰਬੰਧ ਨਹੀਂ ਇੱਥੇ ਵਧੀਆ। ਆਪਾਂ ਜ਼ਿਆਦਾ ਤੌਰ ਤੇ ਜਿਹੜੇ ਬਾਥਰੂਮ ਹੁੰਦੇ ਆ, ਫਲੱਸ਼ ਬਣੀ ਹੁੰਦੀ ਹੈ, ਉਹ ਵੀ ਇੱਥੇ ਜਾਣੀ ਕਿ ਬਣਿਆ ਨਹੀਂ ਹੋਇਆ, ਕੋਈ ਵੀ ਕਿਸੇ ਦਾ ਤਰ੍ਹਾਂ ਦਾ ਪ੍ਰਬੰਧ ਨਹੀਂਗਾ। ਕੰਪਨੀ ਦੇ ਸਾਡੇ ਨਾਲ ਮੈਨੇਜਰ ਸਾਹਿਬ ਨੇ, ਸਾਰੀ ਜਾਣਕਾਰੀ ਲਵਾਂਗੇ। ਜਿਹੜਾ ਮੈਨੇਜਰ ਸਾਹਿਬ ਤੁਹਾਡਾ ਹਲਟਰਾ ਖਿਲਾ ਰਿਹਾ, ਲੋਕਾਂ ਦੀ ਸੁੱਖ ਸਹੂਲਤ ਖਾਤਰ ਖਿਲਾ ਰਿਹਾ, ਉਹ ਕਿੰਨੇ ਚਿਰ ਤੋਂ ਬੰਦ ਪਿਆ, ਜਾਣੀ ਕਿ ਚੱਲਦਾ ਨਹੀਂ ਪਿਆ ਸੀ ਵੇਖ ਕੇ?
सर, वैसे तो हाइड्रा जो है, ये हाइड्रा में कुछ प्रॉब्लम होने की वजह से अपन ने तुरंत बाहर से हाइड्रा मंगवा लिया था मुक्तसर से।
ਜੀ ਇਹ ਪ੍ਰੋਬਲਮ ਕਦੋਂ ਤੋਂ ਆ? ਇਹ ਟੋਲ ਪਲਾਜ਼ਾ ਕਦੋਂ ਤੋਂ ਚਾਲੂ ਹੋਇਆ? ਕਿੰਨਾ ਚਿਰ ਹੋ ਗਿਆ? ਦਸ ਸਾਲ ਹੋ ਗਏ ਇਸ ਨੂੰ?
दो हज़ार सत्रह में चालू हुआ था।
ਸਤਾਵੇਂ ਸਤਾਵੇਂ ਲਾਈ ਗਏ ਆਪਾਂ, ਛੇ ਸਾਲ ਹੋ ਗਏ।
हाँ जी।
ਛੇ ਸਾਲ ਹੋ ਗਏ। ਸਤਾਰਾਂ ਦਾ ਕਹਿੰਦੇ ਤੁਸੀਂ ਚੱਲਦਾ, ਸਤਾਰਾਂ ਤੇਈ ਚੱਲਦਾ, ਛੇ ਸਾਲ ਹੋ ਗਏ। ਛੇ ਸਾਲਾਂ ਦੇ ਵਿੱਚ ਕਿਸਾਨ ਖੜੇ ਨੇ, ਇਹ ਕਹਿੰਦੇ ਵੀ ਇਦਾਂ ਪਹਿਲਾਂ ਪਹਿਲੇ ਪਾਸੇ ਖੜਾ ਸੀ, ਅਸੀਂ ਰੋੜ ਕੇ ਇੱਧਰ ਕਰਤਾ, ਹੁਣ ਇੱਥੇ ਖੜਾ।
सर, मैं तो अभी आया हूँ, छः महीने हो गए। ठीक है, मैं जब आया तो ये हाइड्रा में कुछ प्रॉब्लम होने की वजह से हमने दूसरा हाइड्रा हायर किया हुआ था। वो छोटा था। जिस दिन ये मैटर हुआ उस दिन जैसे पता चला अपन ने तुरंत मुक्तसर से हाइड्रा मंगवा लिया था जी।
ਵੀ ਜੇਕਰ ਹੈਲਟਰਾ ਇਹ ਚੱਲਦਾ ਹੁੰਦਾ, ਜਿਹੜੀ ਉੱਥੇ ਬੱਸ 'ਚ ਡਿੱਗੀ ਆ ਪੁਲ ਦੇ ਵਿੱਚ ਐਂਗਲ ਤੋੜ ਕੇ, ਜੇ ਇਹ ਚੱਲਦਾ ਹੁੰਦਾ ਸ਼ਾਇਦ ਉਹਨਾਂ ਕੁਝ ਲੋਕਾਂ ਦੀ ਜਾਨ ਬਚ ਜਾਣੀ ਸੀ। ਜੇ ਇਹ ਹਿਲਟਰਾ ਚੱਲਦਾ ਹੁੰਦਾ, ਮੁਕਤਸਰ ਦੀ ਦੂਰੀ ਕਿੰਨੀ ਲਾਈ ਗਈ ਆਪਾਂ? ਮੁਕਤਸਰ ਇੱਥੋਂ ਪੰਦਰਾਂ ਕਿਲੋਮੀਟਰ ਹੋਊਗਾ? ਹਾਂਜੀ, ਗਿਆਰਾਂ ਕਿਲੋਮੀਟਰ ਹੈ, ਤੇ ਤੁਹਾਡੀ ਦੂਰੀ ਇੱਥੋਂ ਕਿਲੋਮੀਟਰ ਦੀ ਹੈ ਨਹਿਰਾਂ ਦੀ। ਤੇ ਜੇ ਹਲਟਰਾ ਚੱਲਦਾ ਹੁੰਦਾ ਹੈ, ਉਹਦੀ ਤੁਰੰਤ ਬੱਸ ਕੱਢੀ ਜਾਂਦੀ, ਕਿੰਨੇ ਲੋਕਾਂ ਦੀ ਜਾਨ ਬਚਣੀ ਸੀ?
चलिए इधर चलिए।
ਆਜੋ ਇੱਧਰ ਆਜੋ।
ਛੇ ਮਹੀਨੇ ਜਦੋਂ ਨੂੰ ਤੁਹਾਨੂੰ ਇੱਥੇ ਆਇਆ ਨੂੰ ਹੋ ਗਏ, ਛੇ ਮਹੀਨਿਆਂ 'ਚ ਕਦੇ ਤੁਸੀਂ ਇਹਦੇ ਤੇਲ ਪਵਾਇਆ, ਟੈਂਕੀ ਖੋਲੀ ਹੈ ਜੀ? ਛੇ ਮਹੀਨਿਆਂ ਬਾਅਦ ਤਾਂ ਜ਼ਿਮੀਂਦਾਰ ਵੀ ਟਰੈਕਟਰ 'ਚ ਤੇਲ ਪਵਾ ਲੈਂਦਾ ਜੀ। ਚੋਣੀਆਂ ਲਿਆਉਣੀਆਂ, ਸੌ ਕੁਝ ਕਰਨਾ ਅਸੀਂ, ਦਿਹਾੜੀਏ ਲਿਆਉਣੇ, ਸਪਰੇਅ ਵਾਲੇ ਲਿਆਉਣੇ। ਤੁਸੀਂ ਇੱਕ ਵਾਰ ਵੀ ਇਹਨਾਂ ਟੈਂਕੀ ਨਹੀਂ ਖੋਲੀ।
ਇੱਕ ਗੱਲ ਹੋਰ ਹੈ ਸਰ ਜੀ, ਜਿਹੜੀ ਇਹ ਪਰਚੀ ਹੈ, ਪਰਚੀ ਪੂਰੀ ਕੱਟੀ ਜਾਂਦੀ ਹੈ?
हाँ जी।
ਘੱਟ ਵੱਧ ਨਹੀਂ ਕੱਟੀ ਜਾਂਦੀ?
सर,
ਚੁੱਪ ਹੋ ਇੱਕ ਮਿੰਟ।
कटवत बोले तो?
ਜਿਵੇਂ ਤੁਸੀਂ ਅਠਾਹਠ ਰੁਪਏ ਲੈ ਰਹੇ ਆ, ਜਿਹੜਾ ਆ ਰਿਹਾ ਸੀ ਆਪਣਾ ਭੁੰਗ ਭੁੰਗ ਤੂੜੀ ਵਾਲਾ, ਉਹਦੇ ਅਠਾਹਠ ਰੁਪਏ ਪਰਚੀ ਹੈ ਉਹਦੀ।
जी, उसको पर्ची देते हैं।
ਹਾਂਜੀ,
सिक्सटी सेवन की पर्ची है, उसको पर्ची देते हैं।
ਪੂਰੀ ਦਿੱਤੇ ਆ, ਕੰਮ ਤਾਂ ਨਹੀਂ ਕਰਦੇ। ਉਹਦੀ ਸਾਈਡ ਕਿਹੜੀ ਆ ਹਲਟਰਾ ਦੀ? ਉਹ ਜਿਹੜਾ ਭੁੰਗ ਆ ਰਿਹਾ ਸੀ, ਸਾਈਡ ਕਿਹੜੀ ਉਹਦੀ?
उसकी सर जो उसका लेंथ है वो इधर से नहीं आता, इसके लिए उसको उधर से साइड से निकाली जाती है।
ਜੀ, ਕੰਪਨੀ ਨੇ ਪੈਸੇ ਲੈਣੇ ਆ, ਇਹ ਤਾਂ ਕੰਪਨੀ ਨੇ ਬਣਾਉਣਾ ਸੀ ਨਾ, ਇੱਧਰ ਬਣਾਉਣਾ ਜਾਂ ਉੱਧਰ ਨਹੀਂ ਬਣਾਉਣਾ।
जी।
ਜਦੋਂ ਤੁਸੀਂ ਪੈਸੇ ਲੈ ਰਹੇ, ਜੇ ਕੱਲ ਨੂੰ ਉਧਰੋਂ ਆ ਰਿਹਾ ਉਲਟ ਸਾਈਡ, ਮੇਰੀ ਬਾਤ ਸੁਣੋ,
जी, मैं आपको उसका जी आर देता हूँ, उसके पास में उसकी जो परमिशन आर टी ओ की कितनी है, कितना लेके चलता है, उस हिसाब से अपना जी आर है, उसमें देख लीजिए आप।
ਨਹੀਂ ਨਹੀਂ ਮੇਰੀ ਬਾਤ ਸੁਣੋ, ਜੇ ਉਧਰੋਂ ਉਲਟ ਸਾਈਡ ਆ ਰਿਹਾ, ਜੇ ਉਹਦੇ ਮੇਰੀ ਬਾਤ ਸੁਣੋ, ਇੱਕ
ठीक है, चलो।
ਨਹੀਂ ਸਰ, ਗੱਲ ਤਾਂ ਕਰਕੇ ਜਾਓ ਨਾ ਸਰ, ਗੱਲ ਕਰਕੇ ਜਾਓ, ਗੱਲ ਕਰਕੇ ਜਾਓ ਸਰ।
ਇੱਕ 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 ਬਾਤ ਸੁਣੋ, ਕੁਝ ਜ਼ਿਆਦਾ ਨਹੀਂ ਕਰੇਂਗੇ, ਛੋੜ ਕੇ ਜ਼ਿਆਦਾ ਨਹੀਂ ਕरें, ਮੇਰੀ ਬਾਤ ਸੁਣੋ, ਇਹ ਪੂਰੀ ਗੱਲ ਕਰੋ।
ਇਹਦੀ ਰਾਉਂਡ ਸਾਈਡ ਟਰਾਲਾ ਆ ਰਿਹਾ, ਅਗਰ ਉਹ ਅੱਗੋਂ ਸਾਹਮਣੇ ਤੋਂ ਆਉਣ ਵਾਲੀ ਕਿਸੇ ਟਰਾਂਸਪੋਰਟਰ ਨਾਲ ਟਕਰਾ ਜਾ, ਉਹ ਟਰਾਲੇ ਦਾ ਜ਼ਿੰਮੇਵਾਰ, ਮਰਨ ਵਾਲੇ ਦਾ ਜ਼ਿੰਮੇਵਾਰ ਕੌਣ ਹੋਵੇ?
ਤੁਸੀਂ ਤੁਸੀਂ ਜ਼ਿੰਮੇਵਾਰ ਹੋ ਇਸ ਤੇ, ਤੁਸੀਂ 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 ਪਹਿਲਾਂ ਮੇਰੀ ਗੱਲ ਸੁਣੋ, ਤੁਸੀਂ ਜ਼ਿੰਮੇ ਇੱਕ ਇੱਕ ਉਹ ਬਾਈ ਜੀ ਇੱਕ ਮਿੰਟ ਚੁੱਪ ਕਰੋ। ਜਿਹੜਾ ਉਹ ਪੁਲ ਬਣਿਆ, ਉਹ ਬਣਿਆ ਹੋਇਆ, ਸਰ ਜੀ ਮੇਰੀ ਬਾਤ ਸੁਣੋ, ਇਹ ਵੇਖੋ ਆਪਣੇ ਸਾਰੇ ਬਿਆਨਾਂ ਤੋਂ ਕੰਪਨੀ ਦੇ ਮੈਨੇਜਰ ਭੱਜ ਰਹੇ ਨੇ।
ठीक है, चलिए, चलो।
ਇਹ ਹਰੇਕ ਕੰਪਨੀ ਦੇ ਬਿਆਨ ਤੋਂ ਮੈਨੇਜਰ ਸਾਹਿਬ ਭੱਜ ਰਹੇ ਨੇ ਟੋਲ ਪਲਾਜ਼ਾ ਦੇ। ਜਾਣੀ ਕਿ ਇਹਨਾਂ ਜਦੋਂ ਅਸੀਂ ਸਵਾਲ ਪੁੱਛੇ, ਸਾਡੇ ਨਾਲ ਕਿਸਾਨ ਆਗੂ ਨੇ, ਕਿਸਾਨ ਆਗੂਆਂ ਵੱਲੋਂ ਤਿੱਖੇ ਸਵਾਲ ਪੁੱਛੇ ਗਏ ਤਾਂ ਮੈਨੇਜਰ ਸਾਹਿਬ ਅੰਦਰ ਵੜ ਗਏ, ਕਹਿੰਦੇ ਮੈਂ ਕੋਈ ਜਵਾਬ ਨਹੀਂ ਦੇ ਸਕਦਾ। ਇਹਦਾ ਜਵਾਬਦਾਰ ਫਿਰ ਕੌਣ ਹੋਊਗਾ? ਕਿਸਾਨ ਹੋਣਗੇ, ਆਮ ਲੋਕ ਹੋਣਗੇ ਜਿਨ੍ਹਾਂ ਨੇ ਜਾਨਾਂ ਚਲੀਆਂ ਗਈਆਂ। ਇਹ ਕਹਿੰਦੇ ਆ ਉਹਨੇ ਬਣਾਤਾ, ਉਹਨੇ ਕਿਉਂ ਜ਼ਿੰਮੇਵਾਰ ਇਹ ਆ? ਜਾਂ ਤਾਂ ਟੋਲ ਪਲਾਜ਼ਾ ਦਾ ਜਿਹੜਾ ਮੁਖੀਆ ਹੁੰਦਾ, ਇਹਨੂੰ ਮੁਖੀ ਇੱਥੇ ਭਾਇਆ ਕਾਹਦੀ ਖਾਤਰ ਭਾਇਆ? ਲੋਕਾਂ ਦੀ ਸੁੱਖ ਸਹੂਲਤ ਖਾਤਰ ਭਾਇਆ। ਜੇ ਹੁਣ ਅਸੀਂ ਹਲਟਰ ਦਾ ਪੁੱਛਿਆ, ਕਹਿੰਦਾ ਮੈਨੂੰ ਛੇ ਮਹੀਨੇ ਹੋ ਗਏ। ਕਿਸਾਨ ਨੇ ਪੁੱਛਿਆ ਛੇ ਮਹੀਨੇ ਦੇ ਬਾਅਦ ਤੇਲ ਨਹੀਂ ਪਵਾਇਆ, ਤੇਲ ਦਿਖਾਓ ਟੈਂਕੀ 'ਚ ਕਿੱਥੇ ਪਾਇਆ, ਉਹ ਵੀ ਭੱਜ ਗਿਆ। ਜੇ ਅਸੀਂ ਭੁੰਗ ਦਾ ਪੁੱਛਿਆ ਵੀ ਦੂਜੀ ਸਾਈਡ ਕਿਉਂ ਚੱਲਦਾ, ਫਿਰ ਵੀ ਭੱਜ ਗਿਆ। ਜੇ ਅਸੀਂ ਉਹਨੂੰ ਪੁੱਛ ਰਿਹਾ ਜਿਹੜਾ ਨਾਲਾ ਬਣਿਆ ਨਾਲ, ਜਮਾਂ ਸੜਕ ਦੇ ਨਾਲਾ ਬਣਿਆ ਨਾਲ, ਉਹ ਜੇ ਗੱਡੀ ਉੱਤਰ ਗਈ ਤੇ ਉਹਦਾ ਨੁਕਸਾਨ ਹੋ ਗਿਆ, ਕੌਣ ਹੈ? ਹੁਣ ਤੁਸੀਂ ਕਿਵੇਂ ਦੇਖੋਗੇ? ਆਪਾਂ ਉਹਨੂੰ ਵੇਖਿਆ, ਬੁਲਾਇਆ ਬਾਹਰਲੇ ਪਾਸੇ, ਜਵਾਬ ਦੇਣ ਤੋਂ ਚਲੇ ਗਏ
ਬਸ ਜੀ ਇਸੇ ਗੱਲ ਦੀ ਕਮੀ ਹੈ ਜੀ। ਹੁਣ ਮੰਨ ਕੇ ਚਲੋ ਜੇ ਜਵਾਬਦੇਹ ਨਹੀਂ ਹੈਗੇ, ਮੰਨ ਲਓ ਇਹ ਅੱਜ ਟੋਲ ਪਲਾਜ਼ਾ ਦੇ ਸਮਝ ਲਓ ਮਾਲਕ ਨੇ, ਮੈਨੇਜਰ ਸਾਹਿਬ ਨੇ, ਇਹ ਜਵਾਬਦੇਹ ਨਹੀਂ ਹੈਗੇ, ਇਹਨਾਂ ਨੂੰ ਬਿਠਾਇਆ ਕਿਸ ਲਈ ਹੈ?
ਜੀ।
ਕੋਈ ਵੀ ਨੁਕਸਾਨ ਹੁੰਦਾ ਹੈ ਉਹਦੇ ਲਈ ਕੋਈ ਵੀ ਜੇ ਟੋਲ ਪਲਾਜ਼ੇ ਤੋਂ ਕੋਈ ਕਮੀ ਸੀ ਉਹਦੀ ਜਵਾਬਦੇਹੀ ਤਾਂ ਮੈਨੇਜਰ ਸਾਹਿਬ ਦੇ ਸਕਦੇ ਸੀ ਨਾ।
ਜੇ ਕਿਤੇ ਕਮੀ ਸੀ ਤੇ ਤਾਂ ਹੀ ਭੱਜ ਕੇ ਉਹ ਅੰਦਰ ਗਏ ਆ। ਜੇ ਉਹ ਚਾਰੇ ਪਾਸੇ ਕਮੀਆਂ ਪੂਰੀਆਂ ਕੀਤੀਆਂ ਹੁੰਦੀਆਂ ਇਹਨਾਂ ਨੇ, ਜਾਣੀ ਕਿ ਫਿਰ ਤਾਂ ਗੱਲ ਦਾ ਜਵਾਬ ਦਿੰਦੇ, ਉਹਨਾਂ ਕੋਲ ਜਵਾਬ ਸੀਗੇ, ਕਿਉਂਕਿ ਫੁੱਲ ਸਹੂਲਤ ਦਿੱਤੀ ਗਈ ਸਾਰੇ ਪਾਸੇ, ਜਾਣੀ ਕਿ ਸਹੂਲਤਾਂ ਹੀ ਸਹੂਲਤਾਂ। ਜੇ ਅਸੀਂ ਵੇਖੀਏ ਰੁਪਈਏ ਦੇ ਵਿੱਚੋਂ ਇੱਥੇ ਦਸ ਪੈਸੇ ਵੀ ਸਹੂਲਤ ਹੈ ਨਹੀਂਗੀ।
ਨਹੀਂ ਜੀ ਨਹੀਂ, ਕੋਈ ਸਹੂਲਤ ਨਹੀਂ ਹੈਗੀ ਜੀ। ਤਕਰੀਬਨ ਇਹਨਾਂ ਦੀ ਜਿਹੜੀ ਆਪਦੀ ਛੱਤ ਅੱਜ ਦੀ ਉਹ ਵੀ ਟੁੱਟੀ ਹੋਈ ਹੈ ਜੀ। ਪਹਿਲਾਂ ਤੁਸੀਂ ਆਪਦੀਆਂ ਜਿਨ੍ਹਾਂ ਦੀਆਂ ਉਹ ਚਲੋ ਟੂਲ ਪਲਾਜ਼ੇ ਤੇ ਛੱਡੋ, ਰੋਡ ਦੇ ਉੱਤੇ ਜਿਹੜੀ ਉਹ ਵੀ ਟੁੱਟੀ ਹੋਈ ਹੈ, ਥਾਂ ਥਾਂ ਤੇ ਐਂਗਲਾਂ ਟੁੱਟੀਆਂ ਹੋਈਆਂ ਜੀ। ਇਹਨਾਂ ਦੀ ਤਾਂ ਆਪਦੇ ਪ੍ਰਤੀ ਵੀ ਅਣਗਹਿਲੀ ਹੈਗੀ ਹੈ ਜੀ, ਆਪਦੇ ਪ੍ਰਤੀ ਵੀ ਅਣਗਹਿਲੀ। ਬਾਕੀ ਦੂਜੇ ਨੰਬਰ ਤੇ ਜੀ ਜਦੋਂ ਸਾਡੇ ਕੋਲ ਟੂਲ ਪੂਰਾ ਲਿਆ ਜਾਂਦਾ ਜੀ, ਜਦੋਂ ਪਰਚੀ ਕਾਰ ਦੀ ਪੂਰੀ ਲਈ ਜਾ ਰਹੀ, ਭੁੰਗਾ ਦੀ ਪਰਚੀ।
ਤੁਹਾਡੀ ਤੁਹਾਡੀ ਗੱਲ ਮੈਂ ਤੁਹਾਡੀ ਗੱਲ ਵਿੱਚ ਕੱਟਦਾ, ਜੇਕਰ ਇਦਾਂ ਦਾ ਟੋਲ ਪਲਾਜ਼ਾ ਇਦਾਂ ਦਾ ਟੋਲ ਪਲਾਜ਼ਾ ਤੁਹਾਡੇ ਇੱਥੇ ਮੁਕਤਸਰ ਰੋਡ ਤੇ ਬਣਿਆ ਹੋਇਆ, ਤੇ ਇਹੋ ਜਿਹੇ ਟੋਲ ਪਲਾਜ਼ਾ ਜਾਣੀ ਕਿ ਆਪਣੇ ਪੂਰੇ ਪੰਜਾਬ ਦੇ ਵਿੱਚ ਕਿੰਨੇ ਬਣੇ ਹੋਣਗੇ, ਕਿੰਨੇ ਲੋਕਾਂ ਦੀ ਲੁੱਟ ਹੋ ਰਹੀ ਹੋਊ। ਇੱਧਰ ਕਿਸੇ ਦਾ ਜੇ ਧਿਆਨ ਹੀ ਨਹੀਂ ਗਿਆ। ਜੇ ਆਪਾਂ ਵੇਖੀਏ ਸਾਰੀਆਂ ਸਹੂਲਤਾਂ ਲੋਕਾਂ ਨੂੰ ਜਾ ਕੇ ਉੱਥੇ ਕਿਸਾਨ ਬੰਦੀਆਂ ਵਾਲੇ ਚੈੱਕ ਕਰਨ, ਤੇ ਇਹੋ ਜਿਹੀ ਸਹੂਲਤ ਕਿਤੇ ਉਹਨਾਂ ਪੰਪਾਂ ਤੇ ਜਾਂ ਟੋਲ ਪਲਾਜ਼ਾ ਤੇ ਵੀ ਹੋਊਗੀ?
ਹਾਂ ਬਿਲਕੁਲ, ਇਹ ਇਹ ਸਭ ਤੋਂ ਇਹਦੀ ਮੰਦੀ ਹਾਲਤ ਹੈ। ਇਹ ਜਿਹੜੀ ਇਹ ਸੜਕ ਹੈ ਕੋਟਕਪੂਰਾ ਤੋਂ ਮੁਕਤਸਰ ਤੱਕ, ਇਹ ਪੰਜਾਬ, ਚੰਡੀਗੜ੍ਹ, ਇੱਧਰੋਂ ਰਾਜਸਥਾਨ, ਹਰਿਆਣਾ, ਕਿੱਥੇ ਤੱਕ ਕਿੰਨੀਆਂ ਸਟੇਟਾਂ ਨੂੰ ਜੋੜ ਰਹੀ ਹੈ। ਇਹ ਸੜਕ ਦੀ ਹਾਲਤ ਬਿਲਕੁਲ ਸਭ ਤੋਂ ਮਾੜੀ ਹੈ। ਨਾ ਤੇ ਇੱਥੇ ਸਰਕਾਰ ਨੇ, ਨਾ ਇਹ ਪ੍ਰਾਈਵੇਟ ਕੰਪਨੀ ਨੇ ਦਿੱਤਾ। ਇਹ ਜਿਹੜਾ ਟੋਲ ਪਲਾਜ਼ਾ ਇਹ ਹੋਰ ਵੇਖੀ ਦਾ, ਜੋ ਉੱਥੇ ਸਹੂਲਤਾਂ ਹੈਗੀਆਂ, ਜੇ ਪਰਚੀ ਕਟਾਉਣੇ ਆ ਤਾਂ ਕੋਈ ਉਹਦੀ ਸਹੂਲਤ ਵੀ ਹੈ, ਪਰ ਇਸ ਟੋਲ ਪਲਾਜ਼ੇ ਦੀ ਬਿਲਕੁਲ ਲੁੱਟ ਹੈ। ਮੈਨੇਜਰ ਸਾਹਿਬ ਸਾਰੀ ਗੱਲਾਂ ਤੋਂ ਭੱਜ ਗਏ ਆ। ਸਾਡੀ ਸਾਰੀਆਂ ਦੀ ਇਹੀ ਮੰਗ ਆ, ਸਾਰੇ ਜਿੰਨੇ ਵੀ ਏਰੀਏ ਦੇ ਆ, ਸਾਰੀਆਂ ਜਥੇਬੰਦੀਆਂ ਦੀ, ਵੀ ਜੋ ਵੀ ਨੁਕਸਾਨ ਹੋਇਆ ਉਹ ਸਾਰਾ ਟੋਲ ਪਲਾਜ਼ਾ ਜ਼ਿੰਮੇਦਾਰ ਹੈ ਜੀ।
ਅਸੀਂ ਅੱਜ ਪੂਰੇ ਜ਼ਮੀਨ ਲੈਵਲ ਤੇ ਆ ਕੇ ਗੱਲ ਕਰੀਏ, ਇਹਨਾਂ ਸਾਰਾ ਕੁਝ ਨਿੱਕੀ ਨਿੱਕੀ ਚੀਜ਼ ਵਿਖਾਈ ਹੈ, ਭੋਰਾ ਭੋਰਾ ਚੀਜ਼ ਵਿਖਾਈ ਹੈ। ਛੇ ਸਾਲ ਤੋਂ ਕਹਿੰਦੇ ਟੋਲ ਪਲਾਜ਼ਾ ਇੱਥੇ ਲੱਗਿਆ ਹੋਇਆ। ਬਾਪੂ ਜੀ, ਤੁਸੀਂ ਤਾਂ ਵੱਧ ਸਮੇਂ ਤੋਂ ਕਹਿੰਦੇ ਸੀ, ਮੈਨੇਜਰ ਸਾਹਿਬ ਤਾਂ ਕਹਿੰਦੇ ਛੇ ਸਾਲ ਤੋਂ ਲੱਗਿਆ ਹੋਇਆ ਹੈ।
ਇਹ ਜੀ ਲੱਗਾ ਛੇ ਉਹਨੇ ਦਾ, ਪਰ ਜਦੋਂ ਅਸੀਂ ਇੱਥੇ ਟੋਲ ਪਲਾਜ਼ੇ ਬੰਦ ਕੀਤੇ ਸੀ ਨਾ, ਇੱਥੇ ਬੈਠੇ ਆ, ਮੈਂ ਰਿਹਾ ਸਾਲ ਭਰ ਪੂਰਾ ਇੱਥੇ, ਦਿਨ ਪਰ ਰਾਤ, ਪਰ ਇੱਥੇ ਜਿਹੜੀਆਂ ਸਹੂਲਤਾਂ ਅੱਜ ਨੇ ਕੋ ਇਹ ਉਵੇਂ ਹੀ ਖੜੀਆਂ ਨੇ। ਅੱਜ ਅਸੀਂ ਦਿੱਲੀ ਸਾਨੂੰ ਪੈ ਗਿਆ ਅੰਦੋਲਨ ਦਾ ਕੰਮ, ਇਹ ਮੁੰਡਿਆਂ ਨੇ ਧੱਕ ਕੇ ਆ ਕੀਤਾ, ਐਕਟਰਾ ਉਵੇਂ ਖੜਾ, ਬਾਥਰੂਮ ਦਾ ਤੁਸੀਂ ਹਾਲ ਵੇਖ ਲਿਆ। ਜੇ ਮੈਨੇਜਰ ਸਾਹਿਬ ਨੂੰ ਇਸੇ ਤਰ੍ਹਾਂ ਜੇ ਅਸੀਂ ਵੀ ਆਣੇ ਨਾ, ਕਈ ਵਾਰ ਮੈਂ ਵੀ ਆਖਿਆ ਇਹਨੂੰ, ਤੇ ਇਸੇ ਤਰ੍ਹਾਂ ਜੀ ਉਹ ਬਾਅਦ ਪੀ ਡਬਲਯੂ ਕੀ ਹੈ, ਦੂਜੇ ਅਫਸਰਾਂ ਨਾਲ ਤਾਂ ਰਲੇ ਨੇ ਜਿਹੜੇ, ਅਸੀਂ ਤਾਂ ਨੇ ਜਿਹੜੇ ਐਕਸ਼ਨ ਨੇ ਇਹਨਾਂ ਨੂੰ ਕਲੀਨ ਚਿੱਟ ਦਿੱਤੀ, ਇਹਨਾਂ ਨਾਲੋਂ ਪਰਚਾ ਉਹਦੇ ਹੋਣਾ ਚਾਹੀਦਾ, ਜ਼ਿੰਮੇਵਾਰ ਹੋਵੇ। ਹੁਣ ਵਾਲਾ ਉਹ ਜੀ ਉਹ ਦੂਜੇ ਹੱਥ ਚੱਲਦਾ ਆ, ਤੁਸੀਂ ਵੇਖੀ ਨਾ ਸੜਕ ਉਰਲੇ ਪਾਸੇ। ਅੱਛਾ, ਉਹ ਭੁੰਗ ਵਾਲੇ ਵਿਚਾਰੇ ਕੀ ਕਰਨ, ਗਰੀਬ ਬੰਦੇ ਨੂੰ ਉਲਟ ਜੇਗਾ ਇੱਥੇ, ਉਧਰੋਂ ਮਰਦੇ ਨੇ। ਇਹਨਾਂ ਦਾ
ਇਹਨਾਂ ਇਹਨਾਂ ਦਾ ਹੁਣ ਜੇ ਪੂਰੀ ਚੈਕਿੰਗ ਹੋਣੀ ਹੋਵੇ ਇੱਥੇ, ਜਾਣੀ ਕਿ ਕੋਈ ਵੀ ਚੀਜ਼ ਨਹੀਂ ਜਿਹੜੀ ਆਪਾਂ ਤੁਹਾਨੂੰ ਦਿਖਾ ਸਕੀਏ, ਸਾਰੇ ਪਾਸਿਓਂ ਟੋਲ ਪਲਾਜ਼ਾ ਅਧੂਰਾ। ਇਹਨਾਂ ਤੇ ਜਿਹੜੀ ਕਾਰਵਾਈ ਬਣਦੀ ਹੈ ਉਹ ਹੋਣੀ ਚਾਹੀਦੀ ਹੈ। ਹੁਣ ਕਾਰਵਾਈ ਸਰਕਾਰ ਨੇ ਕਰਨੀ ਹੈ ਜਾਂ ਪ੍ਰਸ਼ਾਸਨ ਨੇ ਕਰਨੀ ਹੈ, ਇਹ ਕਿਹਨੇ ਕਰਨੀ ਹੈ, ਕਿਹਨੇ ਵੇਖਣਾ, ਇਹ ਤਾਂ ਹੁਣ ਅਗਲਾ ਆਉਣ ਵਾਲਾ ਸਮਾਂ ਦੱਸੇਗਾ। ਇਹਦੇ ਉੱਤੇ ਕੋਈ ਸਹੂਲਤ ਨਹੀਂ, ਸਾਰੀਆਂ ਤੁਹਾਨੂੰ ਅਸੀਂ ਦਿਖਾ ਦਿੱਤੀਆਂ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਅਵਤਾਰ ਸਿੰਘ ਤਾਰਾ, ਫਿਰ ਮਿਲਦੇ ਹਾਂ, ਧੰਨਵਾਦ।